ਵਿੱਚ ਵੀ ਹੁੰਮ ਹੁਮਾ ਕੇ ਪਹੁੰਚੀ ਹੈ ਜੀ। ਮੀਂਹ ਪੈ ਰਿਹਾ ਵਾ ਪੂਰਾ ਤੇ ਸੰਗਤ ਦੇਖ ਸਕਦੇ ਹੋ ਤੁਸੀਂ ਕਿੰਨੀ ਹੈ। ਤਾਂ ਘਰੇ ਬੈਠੀਆਂ ਨੇ, ਦਰਸ਼ਨ ਜ਼ਰੂਰ ਕਰੋ ਜੀ ਉਹਨਾਂ ਦੇ। ਤੇ ਕਾਫੀ ਲੋ ਜੀ, ਆ ਦੇਖੋ ਲਾਹੌਰੀ ਜੀਰਾ ਵੀ ਵਰਤਾਇਆ ਜਾ ਰਿਹਾ, ਲਾਹੌਰੀ ਜੀਰੇ ਦਾ ਵੀ ਲੰਗਰ ਸ਼ੁਰੂ ਹੋ ਗਿਆ ਹੁਣ। ਇੱਥੇ ਗਿਰੇ ਸੀ ਲੜਾਈ ਦੇ ਟਾਈਮ?
ਬੰਬ ਤੇ ਹਾਂਜੀ, ਲੜਾਈ ਟਾਈਮ ਡਿੱਗਿਆ ਸੀ ਬੰਬ, ਲੇਕਿਨ ਉਹ ਉੱਥੇ ਨਹੀਂ ਸੀ ਡਿੱਗਿਆ ਵੇ। ਉਹ ਮਈਆ ਦੇ ਇਦਾਂ ਦੀ ਕਿਰਪਾ ਕੀਤੀ ਸੀ।
ਹਾਂਜੀ, ਸੇਵਾ ਕਰਦੇ ਹੋ ਨਾ ਜੀ?
ਹਾਂਜੀ, ਬਹੁਤ ਸ਼ਰਧਾ ਨਾਲ ਸੇਵਾ ਕਰੀਦੀ ਆ।
ਅੱਛਾ, ਬਹੁਤ ਸ਼ਰਧਾ ਨਾਲ ਸੇਵਾ। ਕਾਦੀ ਕਾਦੀ ਭਾਜੀ? ਕੁਲਫੀਆਂ ਨੇ, ਹੋਰ ਕੀ ਹੈ ਜੀ ਆਪਣੇ ਕੋਲ? ਲਾਹੌਰੀ।
ਜੈਕਾਰਾ ਮਈਆ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਭਗਵਾਨ ਜੀ ਇਹ ਨਾ ਨਾ ਇਹਨਾਂ ਦਾ ਸਰੂਪ ਹੈ ਨਾ।
ਹਾਂਜੀ ਹਾਂਜੀ, ਉਹ ਮਈਆ ਭਗਵਾਨ ਜੀ ਦਾ ਸਰੂਪ ਹੈ ਜੀ ਉਹ ਲੱਗਾ ਹੋਇਆ ਜੀ।
ਅੱਛਾ ਜੀ, ਉਹ ਵਾਲਾ ਨਾ।
ਹਾਂਜੀ, ਉਹੀ ਮਈਆ ਭਗਵਾਨ ਜੀ ਦਾ ਇਹ।
ਅੱਛਾ ਮਈਆ
ਜੈਕਾਰਾ ਮਈਆ ਭਗਵਾਨ ਜੀ ਦਾ।
ਬੋਲ ਸਾਚੇ ਦਰਬਾਰ ਕੀ। ਦਰਬਾਰ ਦੇ ਮੇਲੇ ਵਿੱਚ ਆ ਰਿਹਾ ਵਾ। ਮੈਡੀਕਲ ਦੀ ਵੀ ਸੁਵਿਧਾ ਹੈਗੀ ਹੈ, ਕੋਈ ਮੈਡੀਕਲ ਦੀ ਐਮਰਜੈਂਸੀ ਕੋਈ ਵੀ ਬਾਈ ਚਾਂਸ।
ਕਹਿਣਾ ਮਈਆ ਭਗਵਾਨ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ ਜੀ, ਜੈ ਜੀ।
ਬੋਲ ਸਾਚੇ ਦਰਬਾਰ ਕੀ ਜੈ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਦੀਪਕ ਕੁਮਾਰ।
ਕਿੰਨਾ ਚਿਰ ਹੋ ਗਿਆ ਆਪਾਂ ਨੂੰ ਸੇਵਾ ਕਰਦੇ ਤੇ?
ਸਾਨੂੰ ਤਾਂ 25-30 ਸਾਲ ਹੋ ਗਏ ਇੱਥੇ।
ਇਹ ਮਾਂ ਨਿੰਮੋ ਸਰਕਾਰ ਜੀ ਦਾ ਦਰਬਾਰ ਜੀ, ਇਸ ਟਾਈਮ ਗੱਦੀ ਨਸ਼ੀਨ ਹੈ ਵਿੱਚ।
ਅੱਛਾ,
ਡੈਡੀ ਕਹਿੰਦੇ ਹਾਂਜੀ, ਇਹਦੀ ਬੋਲੋ ਮਾਈ ਮਈਆ ਜੀ, ਕਹਿੰਦੇ ਅੱਜ ਖਾਓ ਬਾਬਾ ਜੁਮੇ ਸ਼ਾਹ ਜੀ, ਜਿਹਨਾਂ ਨੇ ਇਹਨਾਂ ਦੀ ਸੇਵਾ ਕੀਤੀ।
ਹਾਂ ਹਾਂਜੀ ਹਾਂਜੀ। ਅੱਛਾ, ਜਿਨ੍ਹਾਂ ਨੇ ਸੇਵਾ ਕੀਤੀ ਨਾ ਜੀ।
ਹਾਂਜੀ ਹਾਂਜੀ, ਰੁਤਬਾ ਪਾਇਆ ਇਹਨਾਂ।
ਹਾਂਜੀ, ਕਿਵੇਂ ਹੋ ਜੀ ਸਾਰਿਆਂ ਨੇ? I hope ਸਭ ਵਧੀਆ ਹੋਵੋਗੇ। ਅੱਜ ਅਸੀਂ ਆਏ ਹਾਂ ਜੀ ਫਿਲੌਰ ਵਿੱਚ। ਫਿਲੌਰ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਮਈਆ ਭਗਵਾਨ ਜੀ ਦੇ ਮੇਲਾ ਲੱਗਦਾ ਨਾ, ਮਈਆ ਭਗਵਾਨ ਜੀ ਦਾ ਦਰਬਾਰ ਇੱਧਰ ਹੈ ਜੀ, ਜਿਹਦਾ ਫਿਲੌਰ ਵਿੱਚ ਕਾਫੀ ਮਸ਼ਹੂਰ ਹੈ ਕਿ ਮਈਆ ਭਗਵਾਨ ਜੀ ਦਾ ਮੇਲਾ ਨਾ 3 ਦਿਨ ਦਾ ਮੇਲਾ ਹੁੰਦਾ। ਅੱਜ ਹੈਗਾ ਜੀ ਲਾਸਟ ਮੇਲਾ ਆ। ਤੁਹਾਨੂੰ ਜਿਵੇਂ ਰਾਜਾ ਸਾਹਿਬ ਜੀ ਦਾ ਮੇਲਾ ਘੁਮਾਇਆ ਸੀਗਾ, ਉਸੇ ਤਰ੍ਹਾਂ ਅਸੀਂ ਇੱਧਰ ਮਈਆ ਭਗਵਾਨ ਜੀ ਦਾ ਮੇਲਾ ਤੁਹਾਨੂੰ ਘੁਮਾਉਣ ਵਾਸਤੇ ਆਏ ਆ ਫਿਲੌਰ ਦੇ ਵਿੱਚ ਨਾ। ਫਿਲੌਰ ਵਿੱਚ ਆਜੋ, ਤੁਹਾਨੂੰ ਪੂਰਾ ਮੇਲਾ ਘੁਮਾਵਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਜਿਹੜੇ ਜਿਹੜੇ ਪਹਿਲਾਂ ਵੀਡੀਓ ਕਾਫੀ ਬੰਦੇ ਦੇਖਦੇ ਨੇ, ਘੱਟੋ ਘੱਟ ਮਤਲਬ 25-30 ਹਜ਼ਾਰ ਵਿਊ ਆ ਜਾਂਦਾ, ਪਰ ਲੇਕਿਨ ਸਬਸਕ੍ਰਾਈਬ ਬਹੁਤ ਜ਼ਿਆਦਾ ਘੱਟ ਨੇ, ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ ਜੀ। ਆਓ ਤੁਹਾਨੂੰ ਮੇਲਾ ਘੁਮਾਉਂਦੇ ਆ, ਆਜੋ। ਲੋ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਜੀ, ਇੱਧਰਲੀ ਸਾਈਡ ਤੋਂ ਆਉਂਦਾ ਹੈਗਾ ਵਾ ਆਪਣਾ ਫਗਵਾੜੇ ਤੋਂ ਰਸਤਾ, ਇੱਧਰੋਂ ਆ ਰਿਹਾ ਲੁਧਿਆਣੇ ਤੋਂ ਭਗਵਾਨ ਜੀ ਦਾ। ਇੱਧਰ ਸਾਹਮਣੇ ਹੈਗਾ ਦਰਬਾਰ ਮਈਆ ਭਗਵਾਨ ਜੀ ਦਾ। ਤੇ ਇੱਧਰ ਆਜੋ ਜੀ, ਮੇਲਾ ਹੈਗਾ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ ਨਾ 3 ਦਿਨ ਦਾ, ਬਾਕੀ ਤੁਹਾਨੂੰ ਘੁਮਾਵਾਂਗੇ ਮੇਲੇ 'ਚ ਪੂਰਾ ਤੇ ਕਦੋਂ ਤੋਂ ਮੇਲਾ ਚੱਲ ਰਿਹਾ ਜੀ। ਤੇ ਇੱਧਰ ਆ ਪਹਿਲੇ ਵੜਦੇ ਸਾਰੀ ਐਂਟਰੀ ਗੇਟ ਦੇ ਨਾ ਆ ਪਾਣੀ ਵਗੈਰਾ ਦੀ ਸੇਵਾ ਲੱਗੀ ਆ ਜੀ, ਕਾਫੀ ਪਾਣੀ ਦੀ ਸੇਵਾ ਹੈ, ਜਲ ਵਗੈਰਾ ਦੀ। ਕੀ ਨਾਮ ਹੈ ਭਾਜੀ ਆਪਣਾ ਜੀ?
ਮਹਿੰਦਰਪਾਲ ਜੀ।
ਮਹਿੰਦਰਪਾਲ। ਨਹੀਂ ਭਾਜੀ, ਕਿੰਨੇ ਚਿਰ ਤੋਂ ਆਪਾਂ ਸੇਵਾ ਕਰਦੇ ਆ ਜੀ ਇੱਥੇ ਪਾਣੀ?
ਆਪਾਂ ਜੀ ਹੋ ਗਏ ਜੀ 15 ਤੋਂ 20 ਸਾਲ ਜੀ।
ਅੱਛਾ, 15-20 ਸਾਲ ਦੇ ਨਾ ਸੇਵਾ ਕਰਦੇ ਹੋ, ਹਰ ਸਾਲ ਮੇਲੇ 'ਚ ਨਾ ਸੇਵਾ ਹੀ ਕਰਦੇ ਹੋ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਭਾਜੀ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ। ਆਪਾਂ ਵੀ ਇੱਥੇ ਮੇਲੇ 'ਚ ਸੇਵਾ ਕਰਦੇ ਨੇ ਹਰ ਸਾਲ, ਜਲ ਦੀ ਸੇਵਾ ਕਰਦੇ ਹੋ ਨਾ, ਪਾਣੀ ਮਿੱਠਾ ਪਾਣੀ ਪਿਲਾਉਂਦੇ ਪਾਣੀ ਐਂਟਰ ਕਰਦੇ ਸਾਰੀ ਪਹਿਲਾਂ ਤੁਹਾਡਾ ਜਲ ਦੀ ਸੇਵਾ ਹੈ ਨਾ, ਸਾਰਿਆਂ ਨੂੰ ਮਿੱਠਾ ਜਲ ਪਿਲਾਉਂਦੇ ਨਾ ਠੰਡਾ।
ਹਾਂਜੀ ਹਾਂਜੀ, ਹਰੇਕ ਸਾਲ ਜਲ ਦੀ ਸੇਵਾ ਕਰੀਦੀ ਇੱਥੇ। ਹਾਂਜੀ ਹਾਂਜੀ।
ਠੀਕ ਹੈ ਜੀ ਭਾਜੀ। ਹੋਰ ਜੀ ਆਪਣਾ?
ਜੈ ਮਾਂ ਮਈਆ ਦੀ। ਮੇਰਾ ਨਾਮ ਗੁਰਧਾਰੀ ਲਾਲ ਹੈ ਜੀ।
ਅੱਛਾ ਜੀ,
ਸਾਨੂੰ 27 ਸਾਲ ਹੋ ਗਏ ਸੇਵਾ ਕਰਦੇ ਨੂੰ ਇਸੀ ਜਗ੍ਹਾ ਤੇ।
ਤੇ ਆਪਾਂ ਕਿੱਥੋਂ, ਇੱਥੋਂ ਹੀ ਆਉਂਦੇ ਆ ਜੀ?
ਅਸੀਂ ਸਾਰੇ ਜਗਤਪੁਰਾ ਮਹੱਲਾ ਜੀ, ਸਾਡੇ ਮਹੱਲੇ 'ਚ ਹੀ ਪੈਂਦਾ ਇਹ ਦਰਬਾਰ ਇਹ ਜੀ ਮਈਆ ਭਗਵਾਨ ਜੀ।
ਅੱਛਾ, ਸਾਰੇ ਇੱਥੇ ਹੀ ਨਾ।
ਹਾਂਜੀ, ਸਭ ਇੱਥੇ ਦੇ ਆ ਜੀ।
ਠੀਕ ਹੈ ਜੀ।
ਹਾਂਜੀ, ਜੈ ਕਰੋ ਮਈਆ ਭਗਵਾਨ ਜੀ ਦਾ,
ਤੇ ਇੱਕ ਜੈਕਾਰਾ ਲਗਾ ਦਿਓ ਜੀ ਫਿਰ। ਮਈਆ ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਕਰੋ ਮਸਤਾਂ ਦਾ।
ਤੇ ਆਹ ਦੇਖ ਸਕਦੇ ਹੋ ਤੁਸੀਂ ਬਰਫ਼ ਦੀਆਂ ਸਿੱਲੀਆਂ ਆ ਰਹੀਆਂ ਨੇ। ਸਿੰਘ ਇੱਧਰ ਜਿਹੜਾ ਅੱਗੇ ਰਸਤਾ ਜਾਂਦਾ ਹੈਗਾ ਸਾਰਾ ਬਰਫ਼ ਦੀਆਂ ਸਿੱਲੀਆਂ ਨੇ ਠੰਡਾ ਪਾਣੀ ਕਰਨ ਵਾਸਤੇ। ਆ ਜਾਓ ਅੰਦਰ ਅੱਗੇ। ਲੋ ਜੀ, ਦੇਖ ਸਕਦੇ ਹੋ ਕੁਲਫੀਆਂ ਦਾ ਲੰਗਰ ਸ਼ੁਰੂ ਹੋ ਗਿਆ ਵਾ। ਤੇ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਨਾ, ਲੰਗਰ ਭੰਡਾਰੇ ਪੰਜਾਬ ਵਿੱਚ ਪੂਰੇ ਲੱਗਦੇ ਰਹਿੰਦੇ ਨੇ। ਇੱਧਰਲੀ ਸਾਈਡ ਵੀ ਦਿਖਾਓ, ਇੱਧਰ ਵੀ ਕੁਲਫੀਆਂ ਨੇ ਭਾਜੀ।
ਭਾਜੀ ਕੁਲਫੀਆਂ ਵਰਤਾ ਰਹੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਬੱਬੂ।
ਭਾਜੀ, ਕਿੰਨੇ ਚਿਰ ਤੋਂ ਆਪਾਂ ਸੇਵਾ ਕਰ ਰਹੇ ਜੀ ਇੱਥੇ?
ਆਪਾਂ ਬਾਈ ਬਚਪਨ ਤੋਂ ਹੀ ਛੋਟੇ ਹੁੰਦੇ ਹੀ।
ਅੱਛਾ, ਛੋਟੇ ਹੁੰਦੇ ਤੋਂ ਨਾ ਇੱਥੇ ਹੀ ਹੈ ਨਾ ਤੁਸੀਂ ਸੇਵਾ ਕਰਦੇ ਹੋ ਨਾ ਜੀ?
ਹਾਂਜੀ ਹਾਂਜੀ, ਬਹੁਤ ਹੀ। ਹਾਂਜੀ, ਬਹੁਤ ਸ਼ਰਧਾ ਨਾਲ ਸੇਵਾ ਕਰੀਦੀ ਆ।
ਅੱਛਾ, ਬਹੁਤ ਸ਼ਰਧਾ ਨਾਲ ਸੇਵਾ। ਕਾਹਦੀ ਕਾਹਦੀ ਭਾਜੀ? ਕੁਲਫੀਆਂ ਨੇ, ਹੋਰ ਕੀ ਹੈ ਜੀ ਆਪਣੇ ਕੋਲ? ਲਾਹੌਰੀ ਜੀਰਾ ਪਿੱਛੇ ਦੇਖ।
ਇਹ ਸਾਡੇ ਕਰਿਆਨੇ ਦੀ ਦੁਕਾਨ ਪ੍ਰਦੀਪ ਚਾਵਲਾ ਜੀ, ਰਾਜਾ ਚਾਵਲਾ ਜੀ, ਉਹਨਾਂ ਵੱਲੋਂ ਸੇਵਾ ਹੋ ਰਹੀ ਹੈ ਇਹ।
ਅੱਛਾ ਜੀ, ਉਹਨਾਂ ਵੱਲੋਂ ਸੇਵਾ ਹੋ ਰਹੀ ਹੈ ਨਾ ਜੀ ਕੁਲਫੀਆਂ ਦੀ ਨਾ।
ਹਾਂਜੀ,
ਤੇ ਆ ਲਾਹੌਰੀ ਜੀਰਾ ਵਗੈਰਾ ਵੀ ਵਰਤਾਇਆ ਜਾਏਗਾ?
ਇਹ ਜੀ ਮੁੰਡੇ ਬਾਹਰ ਆ ਗ੍ਰੀਸ 'ਚ, ਇੱਕ ਬਲਜੀਤ ਕੁਮਾਰ ਜੀਤਾ ਤੇ ਇੱਕ ਨਾਣੋ, ਇੱਕ ਟੌਫੀ, ਉਹਨਾਂ ਵੱਲੋਂ ਇਹ ਸੇਵਾ ਹੋ ਰਹੀ ਹੈ।
ਅੱਛਾ ਜੀ, ਹਾਂਜੀ, ਅੱਛਾ ਜੀ, ਸੇਵਾ ਹੋ ਰਹੀ ਨਾ ਉਹਨਾਂ ਵੱਲੋਂ।
ਇਹ ਜਲ ਜੀਰਾ ਤੇ ਦੂਜੀ ਫਰੂਟੀਆਂ ਦੀ ਸੇਵਾ ਉਹਨਾਂ ਵੱਲੋਂ ਹੋ ਰਹੀ ਹੈ।
ਅੱਛਾ, ਫਰੂਟੀਆਂ, ਜਲਜੀਰਾ, ਸਾਰਾ ਕੁਛ ਨਾ, ਸਾਰੇ ਲੰਗਰ ਤੇ ਆ ਕੁਲਫੀ ਵਗੈਰਾ ਵੀ ਨਾ।
ਹਾਂਜੀ, ਉਹਨਾਂ ਵੱਲੋਂ ਸੇਵਾ ਹੋ ਰਹੀ ਹੈ ਜੀ। ਹਾਂਜੀ ਹਾਂਜੀ
ਜੋ ਵੀ ਠੰਡੀ ਚੀਜ਼ ਆ ਸਾਰੇ ਦੇ
ਇਹ ਠੰਡੀ ਜੀ, ਠੰਡੇ ਠੰਡੇ ਪੂਰੇ ਹੈ ਨਾ।
ਹਾਂਜੀ ਹਾਂਜੀ। ਹੁਣ ਮੌਸਮ ਜਿੱਦਾਂ ਰਿਹਾ ਜਿੱਦਾਂ ਰਿਹਾ, ਹੁਣ ਪਹਿਲਾਂ ਸਮਾਨ ਦਾ ਆਰਡਰ ਦਿੱਤਾ ਆ, ਇਹ ਪਹਿਲਾਂ ਦੀ ਤਰ੍ਹਾਂ ਇਦਾਂ ਹੀ ਲੰਗਰ ਚੱਲਦਾ ਹੈ।
ਚਲੋ ਠੀਕ। ਹਾਂਜੀ ਹਾਂਜੀ,
ਪਿੰਡ ਜਗਤਪੁਰ ਨੌਜਵਾਨ ਸਭਾ ਆ, ਇਹ ਸਾਰੇ ਉਹਨਾਂ ਵੱਲੋਂ ਲੰਗਰ ਚੱਲਦਾ।
ਅੱਛਾ ਜੀ, ਉਹਨਾਂ ਵੱਲੋਂ ਜਾ ਰਿਹਾ ਨਾ ਪੂਰੀ, ਮਤਲਬ ਸਾਰੇ ਦੇ ਸੰਯੋਗ ਨਾਲ ਚੱਲਦਾ ਨਾ ਤੁਹਾਡੇ ਜਿਹੜੀ
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਸੰਯੋਗ ਨਾਲ ਨੌਜਵਾਨ ਸਭਾ।
ਨੌਜਵਾਨ ਸਭਾ ਪਿੰਡ ਜਗਤਪੁਰਾ, ਨੌਜਵਾਨ ਸਭਾ ਪਿੰਡ ਜਗਤਪੁਰਾ ਫਿਲੌਰ।
ਨੌਨ ਜਬ ਕਿਹੜੇ। ਅੱਛਾ ਜੀ, ਫਿਲੌਰ ਤੋਂ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ ਜੀ। ਲੋ ਜੀ, ਆ ਦੇਖੋ ਲਾਹੌਰੀ ਜੀਰਾ ਵੀ ਵਰਤਾਇਆ ਜਾ ਰਿਹਾ, ਲਾਹੌਰੀ ਜੀਰੇ ਦਾ ਵੀ ਲੰਗਰ ਸ਼ੁਰੂ ਹੋ ਗਿਆ ਹੁਣ। ਫਰੂਟੀਆਂ, ਲਾਹੌਰੀ ਜੀਰਾ, ਸਾਰਾ ਕੁਝ ਹੀ ਹੈ, ਮਤਲਬ ਜਿੰਨਾ ਵੀ ਆ ਕੇ ਸੰਗਤ ਆਓ ਤੇ ਆ ਕੇ ਲੰਗਰ ਦਾ ਆਨੰਦ ਮਾਣੋ ਜੀ। ਤੇ ਜਿਹੜੇ ਜਿਹੜੇ ਇੱਥੇ ਆਏ ਨੇ ਜੀ, ਕਮੈਂਟਾਂ 'ਚ ਜਰੂਰ ਜੈ ਮਈਆ ਜੀ ਦੀ ਲਿਖਿਓ ਜੀ। ਮਈਆ ਭਗਵਾਨ ਜੀ ਦੇ ਮੇਲੇ ਤੇ ਜਿਹੜਾ ਜਿਹੜਾ ਬੰਦਾ ਆਇਆ ਆ, ਜਰੂਰ ਕਮੈਂਟਾਂ 'ਚ ਜ਼ਰੂਰ ਲਿਖਿਓ ਤੇ ਇੱਕ ਇਹ ਵੀ ਜਰੂਰ ਲਿਖਿਓ ਕਿ ਕਿੱਥੋਂ ਕਿੱਥੋਂ ਦੇਖ ਰਹੇ ਨੇ। ਕਈ ਵੀਰ ਸਾਡੇ ਆਸਟ੍ਰੇਲੀਆ, ਕੈਨੇਡਾ ਤੋਂ ਵੀ ਦੇਖਦੇ ਨੇ। ਕਈ ਬੰਦੇ ਨੇ ਕਮੈਂਟ ਵੀ ਕੀਤਾ ਦੁਬਈ ਤੋਂ ਹੈ ਭਾਜੀ ਅਸੀਂ ਇੱਥੋਂ ਹਨਾ। ਤੇ ਤੁਸੀਂ ਵੀ ਜਰੂਰ ਕਰੋ ਕਿ ਲੁਧਿਆਣਾ, ਪੰਜਾਬ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਜਿਸ ਜਗ੍ਹਾ ਦਾ, ਜਰੂਰ ਕਮੈਂਟਾਂ 'ਚ ਲਿਖੋ ਕਿ ਇਸ ਜਗ੍ਹਾ ਤੋਂ ਅਸੀਂ ਦੇਖਦੇ ਹਾਂ। ਚਲੋ ਭਾਜੀ, ਇੱਧਰ ਦਾ ਦੇਖ ਸਕਦੇ ਹੋ ਤੁਸੀਂ ਜਿਵੇਂ ਲੰਗਰ, ਲੱਸੀ ਦਾ ਲੰਗਰ ਲੱਗਿਆ ਨਾ। ਭਾਜੀ, ਕੀ ਨਾਮ ਹੈ ਜੀ ਆਪਣਾ? ਭਾਜੀ ਸੰਦੀਪ।
ਸੰਦੀਪ ਆਈ ਨਾਮ।
ਭਾਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਕਾਲਾ ਭੱਟੀ ਆ ਜੀ।
ਕਾਲਾ ਪੱਟੀ। ਆਪਾਂ ਭਾਜੀ ਕਿੱਥੋਂ ਜੀ?
ਭੱਟੀਆਂ ਪਿੰਡ ਤੋਂ ਆਈ, ਲੁਧਿਆਣੇ ਤੋਂ ਆ।
ਅੱਛਾ, ਪੱਟੀਆਂ ਪਿੰਡ ਤੋਂ, ਲੁਧਿਆਣੇ ਤੋਂ ਨਾ ਜੀ।
ਹਾਂਜੀ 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 ਹਾਂਜੀ।
ਲੱਸੀ ਦਾ ਲੰਗਰ ਲਗਾਉਣਾ ਆਉਂਦੇ ਨਾ। ਭਾਜੀ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਸੇਵਾ ਕਰਦੇ ਤੇ?
ਸਾਨੂੰ ਤਾਂ 25 30 ਸਾਲ ਹੋ ਗਏ ਇੱਥੇ ਛਬੀਲ ਲਾਉਂਦਿਆਂ ਨੂੰ।
ਅੱਛਾ, 25-30 ਸਾਲ ਹੋ ਗਏ ਨਾ ਸੇਵਾ ਕਰਦੇ।
ਹਾਂਜੀ ਹਾਂਜੀ ਹਾਂਜੀ।
ਆਹੀ ਲੱਸੀ ਵਗੈਰਾ ਪੂਰੇ ਲਗਾਉਂਦੇ ਨਾ।
ਨਹੀਂ, ਲੱਸੀ ਪਾਣੀ ਚੱਲਦਾ ਵਾ, ਠੰਡਾ ਪਾਣੀ।
ਅੱਛਾ, ਠੰਡਾ ਚਾਹ ਪਾਣੀ ਨਾਲ ਲੱਸੀ ਵਗੈਰਾ ਜੋ ਹੈ ਨਾ ਸਾਰਾ ਕੁਝ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਫਿਰ ਜੈਕਾਰਾ ਲਗਾ ਦਿਓ ਜੀ ਇੱਕ ਵਾਰ ਮੀਆਂ
ਅੱਜ ਲੱਸੀ ਲਾਈ ਆ। ਜੈਕਾਰਾ Maiya Bhagwan ji ਦਾ।
ਦਰਬਾਰ ਕੀ ਜੈ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਤੁਸੀਂ ਸੰਗਤਾਂ ਦਾ ਰਸ਼ ਚੈੱਕ ਕਰ ਸਕਦੇ ਹੋ ਕਿੰਨਾ ਆਇਆ ਵਾ ਜੀ ਆਪਣੇ ਇੱਥੇ। ਤੇ ਇਧਰਲੀ ਸਾਈਡ ਦੇਖ ਸਕਦੇ ਹੋ, ਆ ਮੇਨ ਦਰਬਾਰ ਨੂੰ ਐਂਟਰੈਂਸ ਹੈ ਜੀ। ਤੇ ਇਧਰਲੀ ਸਾਈਡ ਹੈਗਾ ਪੰਡਾਲ ਹੈ, ਜਿੱਧਰ ਸਿੰਗਰ ਵਗੈਰਾ ਸਟੇਜ ਲੱਗੀ ਹੈ ਜੀ, ਜਿੱਧਰ ਸਿੰਗਰ ਵਗੈਰਾ ਮਤਲਬ ਕਿ ਭਜਨ ਕੀਰਤਨ ਸਾਰਾ ਹੁੰਦਾ ਜੀ ਆਪਣਾ। ਤੇ ਮੇਨ ਸਾਹਮਣੇ ਹੈਗਾ ਦਰਬਾਰ ਸਾਹਿਬ ਨਾ। ਤੇ ਆਜੋ ਅੱਗੇ, ਇੱਥੇ ਭਾਜੀ ਕੋਲ ਪੁੱਛਦੇ ਆ ਪੂਰਾ ਕਲੀਅਰ ਆਪਾਂ।
ਕਹਿ ਮਈਆ ਭਗਵਾਨ ਜੀ ਦਾ ਬਹੁਤ ਸੱਚੇ ਦਰਬਾਰ ਕੀ ਜੈ ਜੀ, ਜੈ ਜੀ।
ਬੋਲ ਸਾਚੇ ਦਰਬਾਰ ਕੀ ਜੈ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਦੀਪਕ ਕੁਮਾਰ ਹੈ ਜੀ।
ਅੱਛਾ, ਦੀਪਕ ਕੁਮਾਰ ਜੀ। ਭਾਜੀ, ਆਪਾਂ ਨੂੰ ਇੱਥੇ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਸੇਵਾ ਕਰਦੇ ਜੀ?
ਹਾਂਜੀ ਦੀਪਕ। ਸੇਵਾ ਕਰਦੇ ਨੂੰ ਸਾਨੂੰ 27 ਸਾਲ ਹੋ ਗਏ ਜੀ ਇੱਥੇ।
ਅੱਛਾ, 27 ਸਾਲ ਹੋ ਗਏ ਨਾ।
ਹਾਂਜੀ
ਤੇ ਤੁਸੀਂ ਕਿੱਥੇ ਦੇ ਵਸਨੀਕ ਹੋ, ਮਤਲਬ ਇੱਥੇ ਦੇ ਫਿਲੌਰ ਦੇ?
ਹਾਂਜੀ, ਇੱਥੇ ਦੇ ਫਿਲੌਰ ਦੇ, ਸਾਡਾ ਪਿੰਡ ਜਗਤਪੁਰਾ ਮਹੱਲਾ, ਮੇਰੇ ਕੋਲ ਸੜਕ ਟੱਪ ਗਏ।
ਅੱਛਾ ਅੱਛਾ, ਸੜਕ ਪਾਰ ਤੇ ਤੁਹਾਡਾ ਮਹੱਲਾ ਨਾ, ਇੱਥੇ ਹੀ ਦੇ ਤੁਸੀਂ ਨਾ।
ਹਾਂਜੀ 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 ਹਾਂਜੀ, ਆਪਣੇ ਸਾਡੇ ਮਹੱਲੇ ਦੇ ਵਿੱਚ ਇਹ ਦਰਬਾਰ ਪੈਂਦਾ ਹੈ।
ਅੱਛਾ, ਤੁਹਾਡੇ ਮਹੱਲੇ ਵਿੱਚ ਹੀ ਦਰਬਾਰ ਆ, ਤੁਹਾਨੂੰ ਪੂਰਾ ਡਿਟੇਲ ਬਾਰੇ ਪਤਾ ਹੋਏਗਾ, ਹੈ ਨਾ?
ਹਾਂਜੀ, ਦਰਬਾਰ ਆ ਮਈਆ ਭਗਵਾਨ ਜੀ ਦਾ। ਹਾਂਜੀ ਹਾਂਜੀ
ਤੇ ਭਾਜੀ ਆਪਾਂ ਨੂੰ ਪੂਰੀ ਕੱਲੀ ਕੱਲੀ ਚੀਜ਼ ਦੱਸਣਗੇ ਕਿੱਥੇ ਮਈਆ ਭਗਵਾਨ ਜੀ ਦਾ ਦਰਬਾਰ ਹੈ ਮੇਨ, ਇੱਥੇ ਕਿਹਨਾਂ ਦੀ ਜਗ੍ਹਾ ਆ।
ਹਾਂਜੀ ਹਾਂਜੀ, ਠੀਕ ਹੈ, ਹਾਂਜੀ।
ਤੇ ਭਾਜੀ, ਕਿੰਨਵਾਂ ਮੇਲਾ ਹੈ ਜੀ ਇਹ?
ਚਲੋ, ਇਹ 52ਵਾਂ ਮੇਲਾ ਹੈ ਜੀ ਇਹ।
ਇਹ 52ਵਾਂ ਮੇਲਾ ਨਾ ਜੀ।
ਹਾਂਜੀ,
ਤੇ ਮਤਲਬ ਸਿੰਗਰ ਵਗੈਰਾ ਕਾਫੀ ਆਉਂਦੇ ਨੇ, ਸਿੰਗਰ ਬਾਰੇ ਦੱਸ ਸਕਦੇ ਹੋ ਕਿਹੜੇ ਕਿਹੜੇ?
ਸਿੰਗਰ ਇੱਥੇ ਸਭ ਸਿੰਗਰ ਜਿਹਨੇ ਵੀ ਪੰਜਾਬ ਦੇ ਸਿੰਗਰ ਆ ਸਾਰੇ ਹੀ ਆਉਂਦੇ ਆ ਤਕਰੀਬਨ ਸਾਰੇ।
ਸਾਰੇ ਮਤਲਬ ਜਿਹੜੇ ਹਿੱਟ ਸਿੰਗਰ ਆ ਸਾਰੇ ਪੰਜਾਬ ਦੇ ਨਾਮੀ ਜਿਹੜੇ ਵੀ ਨਾ।
ਨਾਮੀ ਨਾਮੀ ਫਿਰੋਜ਼ ਖਾਨ ਹੋਣੀ, ਸਲੀਮ ਮਾਸਟਰ ਸਲੀਮ, ਗੁਰਦਾਸ ਮਾਨ, ਹੰਸਰਾਜ ਹੰਸ ਹੋਣੀ, ਸਾਰੇ ਹੀ ਆਉਂਦੇ ਆ ਜੀ ਇੱਥੇ ਸਾਰੇ।
ਹਾਂਜੀ, ਅੱਛਾ ਜੀ, ਸਾਰੇ। ਹੁਣ ਜਿਵੇਂ ਦੇਖ ਰਿਹਾ ਮੈਂ, ਸੁਣ ਰਿਹਾ ਵਾਂ ਦੁਰਗਾ ਰੰਗੀਲਾ ਜੀ ਲੱਗੇ ਨਾ।
ਹਾਂਜੀ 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 ਹਾਂਜੀ, ਅੱਜ ਕਮਲ ਖਾਨ ਨੇ ਵੀ ਆਉਣਾ ਜੀ ਹਲੇ, ਕਮਲ ਖਾਨ ਲੱਗੇ ਜੀ।
ਅੱਛਾ, ਦੁਰਗਾ ਰੰਗੀਲਾ ਜੀ ਲੱਗੇ ਨਾ। 3 ਦਿਨ ਪੂਰਾ, ਅੱਜ ਲਾਸਟ ਦਿਨ ਹੈ ਕਿ ਅੱਜ ਕਿਹੜਾ ਦਿਨ ਹੈ? ਅੱਜ ਕਮਲ ਖਾਨ ਨੇ ਆਣਾ ਨਾ।
ਹਾਂਜੀ, ਇਹ ਲਾਸਟ ਦਿਨ ਹੈ ਜੀ ਮੇਲੇ ਦਾ ਜੀ।
ਮੈਨੂੰ ਦੱਸ ਦਿਓ ਅੱਜ ਮੇਲੇ ਦਾ ਕਿੰਨਵਾਂ ਦਿਨ ਹੈ ਜੀ? ਅੱਜ ਲਾਸਟ ਦਿਨ ਹੈ ਜੀ। ਇਹ ਕਦੋਂ ਤੋਂ ਸ਼ੁਰੂ ਹੁੰਦਾ ਵੈਸੇ, ਕਿੰਨੀ ਤਰੀਕ ਤੋਂ ਸ਼ੁਰੂ ਹੋਇਆ ਸੀਗਾ?
ਹਾਂਜੀ, ਲਾਸਟ ਦਿਨ ਹੈ ਜੀ ਇਹ ਜੀ। ਇਹ ਆਪਣੇ 23 ਤਰੀਕ ਤੋਂ ਸ਼ੁਰੂ ਹੋਇਆ ਸੀ, 25 ਤਰੀਕ ਨੂੰ ਸਮਾਪਤੀ ਹੈ ਜੀ।
ਅੱਛਾ, 23 ਤਰੀਕ ਤੋਂ ਸ਼ੁਰੂ ਹੈ, 25 ਤਰੀਕ ਨੂੰ ਸਮਾਪਤੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਆ ਜਾਓ, ਆਪਾਂ ਦਰਬਾਰ ਸਾਹਿਬ ਤੁਹਾਨੂੰ ਲੈ ਕੇ ਚੱਲਦੇ ਅੰਦਰ।
ਠੀਕ ਹੈ ਜੀ, ਇਹ ਠੀਕ ਹੈ ਜੀ। ਆ ਜਾਓ ਅੱਗੇ ਆਪਾਂ ਚੱਲਦੇ ਆ ਇੱਧਰ। ਹਾਂ, ਆ ਜਾਓ, ਆ ਜਾਓ। ਤੇ ਆ ਜਾਓ ਹੁਣ ਅੱਗੇ ਦਰਬਾਰ ਨੂੰ ਚੱਲਦੇ ਆ, ਅਸੀਂ ਤੁਹਾਨੂੰ ਲੈ ਕੇ ਚੱਲਦੇ ਆ ਦਰਬਾਰ ਜਿਹੜਾ ਮੇਨ ਹੈ। ਤੇ ਇੱਧਰਲੀ ਸਾਈਡ ਤੁਹਾਨੂੰ ਪੰਡਾਲ ਦਿਖਾ ਦਿਓ ਥੋੜਾ ਜਿਹਾ, ਪੰਡਾਲ ਜਿਹੜਾ ਲੱਗਿਆ ਵਾ ਆਪਣਾ, ਜਿੱਧਰ ਸਟੇਜ ਵਗੈਰਾ ਹੈ ਜੀ। ਤੇ ਬਾਰਿਸ਼ ਤੁਸੀਂ ਦੇਖ ਸਕਦੇ ਹੋ ਪੂਰੀ ਪੈ ਰਹੀ ਹੈ, ਲੇਕਿਨ ਫਿਰ ਵੀ ਸੰਗਤ ਸਾਰੀ ਆਈ ਹੋਈ ਆ।
ਸੰਗਤ ਦਾ ਉਤਸ਼ਾਹ ਬਹੁਤ ਆਈ।
ਸੰਗਤ ਪੂਰੀ ਨਾ, ਸੰਗਤ ਦਾ ਪੂਰਾ ਸਾਥ ਹੈ ਜੀ ਇੱਥੇ। ਆਹ ਦੇਖੋ ਦਰਬਾਰ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਆਪਣਾ।
ਹਾਂਜੀ,
ਤੇ ਇੱਧਰ ਆ ਦੇਖੋ, ਪੂਰੇ ਨਿਗਾਹ ਮਾਰੋ ਜੀ, ਆ ਨੀਚੇ ਬੈਠਣ ਵਾਸਤੇ ਜਗ੍ਹਾ ਆ, ਉੱਪਰ ਉਹ ਮੇਨ ਦਰਬਾਰ ਹੈ ਜੀ।
ਇਹ ਮਈਆ ਭਗਵਾਨ ਜੀ ਦਾ ਦਰਬਾਰ ਆ, ਬਾਬਾ ਜੁਮੇ ਸ਼ਾਹ ਜੀ ਦਾ, ਜਿਨ੍ਹਾਂ ਨੇ ਸੇਵਾ ਕੀਤੀ ਇਹਨਾਂ ਦੀ।
ਅੱਛਾ, ਮੈਂ ਆ ਜਾਓ, ਆ ਜਾਓ, ਨਾਲ ਹੀ ਆ ਜਾਓ ਜੀ।
ਆ ਜਾਓ ਆ ਜਾਓ ਆ ਜਾਓ। ਆ ਦੇਖੋ ਜੀ ਇਹ ਦਰਬਾਰ ਜੀ। ਜੈ ਜੈ ਜੀ।
ਤੇ ਆ ਮੇਨ ਦਰਬਾਰ ਨੂੰ ਰਸਤਾ ਜਾਂਦਾ ਆ।
ਹਾਂਜੀ
ਭਾਜੀ ਆਪਣੇ ਨਾਲ ਹੈ, ਭਾਜੀ ਆਪਾਂ ਨੂੰ ਦੱਸਣਗੇ ਅੱਗੇ ਅੱਗੇ ਨਾਲ ਨਾਲ ਕਿ ਕਿੱਧਰਲੀ ਸਾਈਡ ਕੀ ਹੈ।
ਹਾਂਜੀ ਹਾਂਜੀ, ਆ ਜਾਓ।
ਆ ਜਾਓ ਜੀ, ਅੰਦਰ ਚੱਲਦੇ ਆਪਾਂ ਦਰਬਾਰ
ਇਹ ਦਰਬਾਰ ਨੂੰ ਰਸਤਾ ਜਾਂਦਾ, ਸਭ ਸੰਗਤਾਂ ਦਰਬਾਰ ਤੋਂ ਕੋਈ ਮੱਥਾ ਟੇਕਣ ਜਾ ਰਿਹਾ, ਕੋਈ ਮੱਥਾ ਟੇਕ ਕੇ ਆ ਰਿਹਾ। ਆਹ ਧੂਣਾ ਸਾਹਿਬ ਹੈ ਜੀ।
ਪਹਿਲਾਂ ਵੀ। ਹਾਂਜੀ, ਹੁਣ ਦੱਸ ਦਿਓ ਭਾਜੀ, ਆਹ ਮਤਲਬ ਜਿਹੜਾ ਇਹ ਭਾਜੀ ਜਿਹੜਾ ਧੂਣਾ ਚੱਲ ਰਿਹਾ ਵਾ, ਇਹ ਧੂਣਾ ਹੈ ਮਤਲਬ ਕਿਹਨਾਂ ਦਾ ਹੈ ਜੀ, ਇਹ ਕਿੱਦਾਂ ਵਾ?
ਹਾਂਜੀ, ਇਹ ਮਈਆ ਭਗਵਾਨ ਜੀ ਦਾ ਧੂਣਾ ਹੈ ਜੀ।
ਅੱਛਾ ਜੀ,
ਇਹ ਬਹੁਤ ਟਾਈਮ ਜਦੋਂ ਮਈਆ ਭਗਵਾਨ ਜੀ ਆਏ ਸੀ, ਇਹਦਾ ਧੂਣਾ ਉਦੋਂ ਦਾ ਹੀ ਚੱਲਦਾ ਜੀ ਇਹ।
ਅੱਛਾ, ਜਦੋਂ ਮਈਆ ਭਗਵਾਨ ਜੀ ਸੀਗੇ ਇੱਥੇ ਉਦੋਂ ਦਾ ਉਸ ਟਾਈਮ ਦਾ ਧੂੰਆਂ ਚੱਲ ਰਿਹਾ ਨਾ ਜੀ ਇੱਥੇ।
ਹਾਂਜੀ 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 ਹਾਂਜੀ, ਉਦੋਂ ਉਸ ਟਾਈਮ ਦਾ ਹੀ ਇਹ ਧੂਣਾ ਚੱਲਦਾ ਜੀ।
ਠੀਕ ਹੈ ਜੀ। ਅੱਛਾ ਜੀ,
ਇੱਥੇ ਮਸਤਾਂ ਦੇ ਧੂਣੇ ਚੱਲਦਾ ਹੀ ਰਹਿੰਦਾ ਜੀ ਇਹ।
ਅੱਛਾ, ਮਤਲਬ ਅਖੰਡ ਧੂੰਆਂ ਚੱਲਦਾ ਰਹਿੰਦਾ ਨਾ, ਚੱਲਦਾ ਰਹਿੰਦਾ ਨਾ ਜੀ।
ਹਾਂ, ਚੱਲਦਾ ਰਹਿੰਦਾ, ਹਾਂਜੀ, ਚੱਲਦਾ ਹੀ ਰਹਿੰਦਾ, ਹਾਂਜੀ ਇਹ।
ਠੀਕ ਹੈ ਜੀ, ਆ ਜਾਓ ਅੱਗੇ ਚੱਲਦੇ ਆ ਜੀ ਆਪਾਂ।
ਹਾਂਜੀ ਹਾਂਜੀ, ਦੇ ਜਿਹੜੇ ਸਾਨੂੰ ਦੱਸਿਆ ਗਿਆ ਵੀ ਇਹ ਜਦੋਂ ਪਹਿਲਾਂ ਲੜਾਈ ਲੱਗੀ ਸੀ ਪਾਕਿਸਤਾਨ ਦੇ ਨਾਲ ਸਨ 72 ਦੇ ਵਿੱਚ ਸ਼ਾਇਦ, ਉਦੋਂ ਇਹੀ ਧੂਣਾ ਇਹ ਆਰਮੀ ਨੇ ਬੰਦ ਕਰਾਇਆ ਸੀਗਾ ਮਈਆ ਭਗਵਾਨ ਜੀ ਤੋਂ ਵੀ ਤੁਸੀਂ ਮਈਆ ਜੀ ਇਹਨੂੰ ਬੰਦ ਕਰ ਦਿਓ ਵੀ ਧੂਣਾ ਇਹ ਵੀ ਸਾਨੂੰ ਬਹੁਤ ਖਤਰਨਾਕ ਆ ਇਹ, ਵੀ ਜਿੱਥੇ ਲਾਈਟ ਡਿੱਗਦੀ ਉੱਥੇ ਬੰਬ ਡਿੱਗਦਾ ਆ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ। ਹਾਂਜੀ। ਅੱਛਾ ਜੀ। ਲਾਈਟ, ਹਾਂ ਹਾਂ, ਮਤਲਬ ਹਾਂ, ਹਾਂਜੀ ਹਾਂਜੀ।
ਵੀ ਮਈਆ ਜੀ ਕਹਿੰਦੇ ਤੁਸੀਂ ਜਾਓ, ਮਾਤਾ ਮਾਤਾ ਗਾਲਾਂ ਕੱਢਦੇ ਹੁੰਦੇ ਸੀ ਮਈਆ ਸਰਕਾਰ ਜੀ, ਗਾਲੀ ਵਗ ਦਿੰਦੇ ਸੀਗੇ, ਕਹਿੰਦੇ ਤੁਸੀਂ ਜਾਓ ਉੱਥੇ ਧੂਣੇ ਦਾ ਕੋਈ ਨਹੀਂ ਬੰਬ ਦਾ ਅਸਰ ਹੋਊਗਾ, ਵੀ ਇੱਥੇ ਬੰਬ ਦਾ ਅਸਰ ਕੋਈ ਨਹੀਂ ਹੋਣਾ ਹੈਗਾ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹ ਉਹਨਾਂ ਨੇ ਬੰਬ ਸਿੱਟਿਆ ਵੀ ਸੀ, ਉਹ ਸਾਡੇ ਤੋਂ ਇੱਥੇ ਸਿੱਟਿਆ ਸੀ ਬੰਬ ਉਹਨਾਂ ਨੇ, ਧੂਣੇ ਬੰਬ ਤੇ।
ਅੱਛਾ, ਬੰਬ ਇੱਥੇ ਗਿਰੇ ਸੀ ਲੜਾਈ ਦੇ ਟਾਈਮ?
ਹਾਂਜੀ, ਲੜਾਈ ਟਾਈਮ ਡਿੱਗਿਆ ਸੀ ਬੰਬ, ਲੇਕਿਨ ਉਹ ਉੱਥੇ ਨਹੀਂ ਸੀ ਡਿੱਗਿਆ ਵੇ। ਉਹ ਮਈਆ ਦੇ ਇਦਾਂ ਦੀ ਕਿਰਪਾ ਕੀਤੀ ਸੀ, ਜਾ ਕੇ ਪਿੰਡ ਥੱਲੇ ਡਿੱਪਿਆ ਸੀਗਾ, ਜਾ ਕੇ ਝੋਨੇ ਵਿੱਚ।
ਹਾਂਜੀ। ਅੱਛਾ ਜੀ।
ਹਾਂਜੀ, ਉੱਥੇ ਪਾਣੀ ਲੱਗਾ ਹੋਇਆ ਸੀ ਖੇਤ ਨੂੰ, ਉੱਥੇ ਜਾ ਕੇ ਡਿੱਗ ਪਿਆ ਸੀਗਾ ਉਹ।
ਹਾਂਜੀ। ਅੱਛਾ, ਮਤਲਬ ਫੁੱਟਿਆ ਨਹੀਂ ਬੰਬ ਨਾਲ?
ਹਾਂ, ਡਿਸਫਿਊਜ਼ ਹੋ ਗਿਆ ਸੀਗਾ ਉਹ।
ਅੱਛਾ, ਡਿਸਫਿਊਜ਼ ਹੋ ਗਿਆ, ਫੁੱਟਿਆ ਹੀ ਨਹੀਂ ਨਾ ਜੀ।
ਹਾਂਜੀ ਹਾਂਜੀ, ਫੁੱਟਿਆ ਨਹੀਂ ਹੈ।
ਕਿਰਪਾ ਮਾਂ, ਮਤਲਬ ਉਹਨਾਂ ਦੀ ਕਿਰਪਾ, ਮਈਆ ਜੀ ਦੀ ਕਿਰਪਾ ਹੈ ਨਾ।
ਮਾਂ ਮਈਆ ਦੀ, ਆਹ ਦੇਖੋ ਮਈਆ ਦੀ ਬਹੁਤ ਕਿਰਪਾ। ਇੱਕ ਹੋਰ ਬਾਗ ਮਾਂ ਮਈਆ ਨੇ ਬਾਗ ਇੱਥੇ ਕੀਤਾ ਹੋਇਆ ਸੀ ਸਰਕਾਰ ਨੇ।
ਹਾਂਜੀ।
ਇੱਥੇ ਕਦੀ ਵੀ ਖਵਾਜਾ ਪੀਰ ਦੀ ਬਿਰਾਜਮਾਨ ਆ ਜਾਊਗੇ ਕੋਈ, ਪਰ ਲੇਕਿਨ ਇੱਥੇ ਕਦੀ ਵੀ ਨੁਕਸਾਨ ਨਹੀਂ ਹੋਊਗਾ।
ਅੱਛਾ। ਅੱਛਾ, ਨੁਕਸਾਨ ਨਹੀਂ ਕਿਉਂਕਿ ਦਰਿਆ ਨੇੜੇ ਹੈ ਨਾ।
ਜਿੰਨਾ ਸਾਡੇ ਦਰਿਆ ਸਾਡੇ ਵਗਦਾ ਆਲੇ ਦੁਆਲੇ ਪਿੰਡਾਂ ਦੇ ਦੂਰ ਦੂਰ ਵੀ ਦਰਿਆ ਦੇ ਉਹਨਾਂ ਨੂੰ ਨੁਕਸਾਨ ਬਹੁਤ ਹੁੰਦੇ ਆ।
ਅੱਛਾ ਜੀ।
ਤੇ ਮਈਆ ਸਰਕਾਰ ਨੇ ਇੰਨੀ ਕਿਰਪਾ ਕਰ ਦਿੱਤੀ ਸੀ, ਕਹਿ ਤਾ ਸੀ ਵੀ ਇੱਥੇ ਨਾ ਕਦੀ ਬੰਬ ਦਾ ਅਸਰ ਹੋਊਗਾ, ਨਾ ਕਦੀ ਇੱਥੇ ਕਦੀ ਪਾਣੀ ਦਾ ਅਸਰ ਹੋਊਗਾ, ਨਾ ਕਿ ਪਾਣੀ ਆਊਗਾ।
ਹੋ ਜਾਂਦਾ। ਹਾਂਜੀ। ਅੱਛਾ ਜੀ, ਪਾਣੀ ਦਾ ਵੀ ਨਹੀਂ ਅਸਰ। ਅੱਛਾ ਜੀ।
ਪਾਣੀ ਆਊਗਾ ਤੇ ਪਾਣੀ ਪਿੱਛੇ ਪਿੱਛੇ ਹੀ ਮੁੜ ਜਾਂਦਾ ਸਾਡੇ, ਲੇਕਿਨ ਇੱਥੇ ਅੱਜ ਤੱਕ ਫਿਲੌਰ ਦੇ ਵਿੱਚ ਪਾਣੀ ਕਦੀ ਵੀ ਐਂਟਰ ਹਾਂ ਨਹੀਂ ਆਉਂਦਾ।
ਅੱਛਾ, ਦਰਬਾਰ ਤੇ ਨਹੀਂ ਆਉਂਦਾ। ਉਹ ਅੱਛਾ, ਪੂਰੇ ਫਲੋਰ 'ਚ ਨਹੀਂ ਆਉਂਦਾ ਨਾ ਜੀ। ਚਲੋ,
ਉਹਦਾ ਫਿਰ ਵੀ ਕਿਰਪਾ ਖਵਾਜਾ ਪੀਰ ਦੀ ਤੇ ਮਈਆ ਸਰਕਾਰ ਦੀ ਇੱਥੇ ਪੂਰੀ ਆ।
ਉਹ ਮਤਲਬ ਉਹਨਾਂ ਦੀ ਮਹਿਮਾ ਹੈ ਜੀ, ਪੂਰੀ ਕਿਰਪਾ ਹੈ ਨਾ ਉਹਨਾਂ ਦੀ।
ਹਾਂ, ਬਸ ਉਹਨਾਂ ਦਾ ਹੀ ਆ ਇਹ ਸਾਰਾ, ਉਹਨਾਂ ਦਾ ਹੀ ਸ਼ਹਿਰ ਹੈ ਉਹਨਾਂ ਦਾ ਮਈਆ ਜੀ।
ਅੱਛਾ, ਠੀਕ ਹੈ ਜੀ। ਆ ਜਾਓ, ਅੱਗੇ ਚੱਲਦੇ ਆ ਜੀ ਆਪਾਂ।
ਹਾਂਜੀ, ਅੱਜ ਸਾਹਿਬ ਜੀ ਤੇ ਹਾਂਜੀ ਹਾਂਜੀ, ਇਹਦੀ ਐਤਕੀ ਸਥਾਪਨਾ ਨਵੇਂ ਦੀ ਕੀਤੀ ਆ।
ਤੇ ਆਹ ਮਤਲਬ ਨਿਸ਼ਾਨ ਸਾਹਿਬ ਆ ਜੀ ਆਪਣਾ ਨਾ, ਤੇ ਇਹ ਮਤਲਬ ਹਰ ਸਾਲ ਨਵਾਂ ਜਿਹਦਾ।
ਪਹਿਲਾਂ ਆਪਣੇ ਕੋਲ ਪਹਿਲਾਂ ਇਹੀ ਨਿਸ਼ਾਨ ਸਾਹਿਬ ਸੀਗੇ ਆਪਣੇ ਕੋਲ।
ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਅਸੀਂ ਹੱਥਾਂ ਦੇ ਨਾਲ ਹੀ ਜਿੱਦਾਂ ਸਾਰੇ ਜਾਣੇ ਫੜ ਕੇ ਰੱਸੇ ਨਾਲ ਚੜਾਉਂਦੇ ਸੀ। ਹੁਣ ਥੋੜੀ ਜਿਹੀ ਤੁਹਾਨੂੰ ਪਤਾ ਡਿਜੀਟਲ ਟਾਈਮ ਆ, ਹੁਣ ਹਾਂ ਪ੍ਰੈਸ਼ਰ ਉਹਨੇ ਉੱਚਾ ਵੀ ਕਰਤਾ ਆ ਤੇ ਪ੍ਰੈਸ਼ਰ, ਹਾਂਜੀ, ਪ੍ਰੈਸ਼ਰ ਨਾਲ ਵੀ ਹੁਣ ਚੱਲਦਾ ਨਾ ਜੀ।
ਹਾਂਜੀ ਹਾਂਜੀ। ਅੱਛਾ, ਉਹ ਪ੍ਰੈਸ਼ਰ ਟਾਈਪ ਤੇ ਜੈਕ ਵਗੈਰਾ, ਉੱਚਾ ਹਾਈਟ ਪ੍ਰੈਸ਼ਰ ਨਾਲ ਨਾ ਨੇ।
ਹਾਂਜੀ, ਨਿਸ਼ਾਨ ਸਾਹਿਬ ਮਈਆ ਭਗਵਾਨ ਜੀ ਦੇ
ਤੇ ਇੱਕ ਮੈਨੂੰ ਜ਼ਰੂਰ ਆ ਦੱਸਿਓ, ਜਿਵੇਂ ਇਹ ਕੱਪੜੇ ਨੇ ਜੀ, ਮਤਲਬ ਜਿੱਦਾਂ ਚੁੰਨੀਆਂ ਵਗੈਰਾ ਨੇ ਨਾ, ਇਹ ਸਾਰੇ ਮਤਲਬ ਲੋਕੀ ਆਪਣੇ ਘਰੋਂ ਲੈ ਕੇ ਆਉਂਦੇ ਨੇ?
ਇਹ ਸੱਤੇ, ਹਾਂਜੀ ਸਾਰੇ, ਹਾਂਜੀ ਹਾਂਜੀ, ਸੱਤੇ ਰੰਗ ਮਈਆ ਭਗਵਾਨ ਜੀ ਦੇ, ਸੱਤੇ ਰਹਿਮਤਾਂ ਲਿਖਿਆ ਨਾ ਥੱਲੇ ਦੇਖੋ ਵੱਡੇ ਵੱਡੇ ਅੱਖਰਾਂ 'ਚ, ਸੱਤੇ ਰਹਿਮਤਾਂ ਮਈਆ ਸਰਕਾਰ ਦੀਆਂ।
ਅੱਛਾ, ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਕੋਈ ਵਿਕਰਾ ਨਹੀਂ ਰੱਖਿਆ, ਕੋਈ ਹਰ ਵਰਗ ਦਾ, ਹਰ ਕੋਈ ਜਾਤੀ ਦਾ, ਹਰ ਕਿਸੇ ਨੂੰ ਇੱਕੋ ਜਿਹੀ ਉਹਨਾਂ ਨੇ ਸਮਝਿਆ ਤੇ ਇੱਕ ਹੀ ਆ ਕੇ ਸਮਝਿਆ ਉਹਨੇ।
ਅੱਛਾ ਅੱਛਾ ਜੀ, ਇੱਕੋ ਜਿਹਾ ਨਾ। ਅੱਛਾ ਅੱਛਾ, ਮਤਲਬ ਜਿਹੜਾ ਮਰਜ਼ੀ ਆ ਕੇ ਇੱਥੇ ਬਣਾ ਸਕਦਾ ਨਾ, ਮਤਲਬ ਬਣ।
ਸੱਤੇ ਹੀ ਰੰਗਾਂ ਵਾਲਾ ਝੰਡਾ ਵੀ ਇਹਨਾਂ ਦਾ, ਹਾਂ, ਸੱਤੇ ਰੰਗ ਦਾ ਝੰਡਾ ਚੜਾਇਆ। ਦੇਖੋ ਸੱਤ ਰੰਗ ਪਾਉਂਦੇ ਆ, ਦੇਖੋ ਸੱਤ ਰੰਗ ਪਾ ਕੇ ਮਈਆ ਨੇ ਕਿਹਾ ਸੀ ਸੱਤੇ ਰੰਗ ਵੀ ਜਿਹੜੀ ਵੀ ਮਾੜੀ ਗੱਲ ਕੌਮ ਦਾ ਆ ਗਿਆ ਉਹ ਸਰਬ ਆਪਣਾ ਹੀ ਆ, ਆਪਣਾ ਹੀ ਆ।
ਅੱਛਾ, ਝੰਡਾ ਚੜਾਉਂਦੇ ਨੇ ਲੋਕੀ। ਹਾਂਜੀ ਹਾਂਜੀ। ਸਰ ਆਪਣੇ ਹੀ ਬਰਾਬਰ ਹੀ ਨੇ, ਸਾਰੇ ਇੱਕ ਬਰਾਬਰ ਹੀ ਨੇ ਨਾ ਜੀ।
ਹਾਂਜੀ ਹਾਂਜੀ ਹਾਂਜੀ, ਜੈ ਮਈਆ ਭਗਵਾਨ ਜੀ, ਜੈ ਮਈਆ ਭਗਵਾਨ ਜੀ।
ਠੀਕ ਹੈ ਜੀ, ਆਜੋ ਅੱਗੇ ਚੱਲਦੇ ਆਪਾਂ ਜੀ। ਹਾਂਜੀ ਭਾਜੀ, ਇਹ ਦੱਸ ਦਿਓ ਜੀ, ਮਤਲਬ ਮੇਨ ਦਰਬਾਰ ਇਹ ਹੈ?
ਇਹ ਮਈਆ ਭਗਵਾਨ ਜੀ ਦਾ ਜੀ ਮੇਨ ਦਰਬਾਰ ਹੈ, ਜਿੱਥੇ ਮਈਆ ਭਗਵਾਨ ਜੀ ਬਿਰਾਜਮਾਨ ਦਾ ਰੋਜ਼ਾ ਹੈ ਜੀ ਮਈਆ ਭਗਵਾਨ ਜੀ ਦਾ।
ਅੱਛਾ ਜੀ। ਅੱਛਾ ਜੀ, ਮਈਆ ਭਗਵਾਨ ਜੀ ਨਾ ਜੀ, ਇਹਦਾ ਮੇਨ ਦਰਬਾਰ ਉਹਨਾਂ ਦਾ ਇਹ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਮੇਨ ਦਰਬਾਰ ਹੈ ਜੀ ਇਹ।
ਇਹ ਮੇਨ ਦਰਬਾਰ ਹੈ ਨਾ ਜੀ।
ਹਾਂਜੀ ਹਾਂਜੀ, ਸੰਗਤਾਂ ਦੇਖੋ ਹੁਮ ਹੁਮ ਆ ਕੇ ਦਰਸ਼ਨ ਕਰਕੇ ਮਈਆ ਭਗਵਾਨ ਜੀ ਦੇ ਜਾਂਦੀਆਂ, ਇੱਥੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ, ਮਾਂ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੀ ਮਈਆ ਭਗਵਾਨ ਜੀ ਇੱਥੇ ਜੀ।
ਚਲੋ ਜੀ, ਹਾਂਜੀ ਹੁੰਦੀ ਹੈ ਜੀ। ਤਾਈਓ ਇੰਨੀ ਬਾਰਿਸ਼ ਵਿੱਚ ਦੇਖੋ ਬਾਰਿਸ਼ ਕਿੰਨੀ ਪੈ ਰਹੀ ਹੈ ਨਾ, ਲੋਕੀ ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ, ਕੋਈ ਕਹਿੰਦਾ ਮਾਛੀਵਾੜੇ ਤੋਂ, ਕੋਈ ਕਿੱਧਰੋਂ, ਕੋਈ ਜਲੰਧਰ ਤੋਂ, ਕੋਈ ਫਗਵਾੜੇ ਤੋਂ ਨਾ, ਸਾਰੀ ਜਗ੍ਹਾ ਤੋਂ ਆ ਰਹੇ ਨਾ।
ਹਾਂਜੀ ਹਾਂਜੀ, ਦੇਖੋ, ਹਾਂਜੀ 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 ਹਾਂਜੀ, ਕੋਈ ਜਲੰਧਰ, ਹਾਂਜੀ ਸਾਰੇ, ਹਾਂਜੀ ਹਾਂਜੀ, ਲੇਕਿਨ ਹਾਂਜੀ ਸੰਗਤਾਂ ਦੇ ਦਰਸ਼ਨ ਆ ਜਾਓ।
ਠੀਕ ਹੈ ਜੀ, ਆਜੋ ਆਪਾਂ ਅੰਦਰ ਦਰਸ਼ਨ ਸੰਗਤ ਨੂੰ ਕਰਾਉਂਦੇ ਨਾਲੇ, ਆਜੋ ਜੀ। ਜੈ।
ਹਾਂਜੀ, ਜੈ ਮਾਂ ਮਈਆ ਦੀ ਜੀ। ਹੋਰ ਠੀਕ ਹੈ ਜੀ, ਆ ਜਾਓ।
ਹੋ ਜੀ, ਹਾਂਜੀ।
ਹਾਂਜੀ, ਮਤਲਬ ਜਿਹੜੇ ਆਪਾਂ ਸਰੂਪ ਜਿਹੜਾ ਆਪਣਾ ਮਤਲਬ ਇਹ ਵਾਲਾ ਮੇਨ ਮਈਆ ਭਗਵਾਨ ਜੀ ਇਹ ਨਾਲ ਹੈ ਨਾ, ਇਹਨਾਂ ਦਾ ਸਰੂਪ ਹੈ ਨਾ?
ਹਾਂਜੀ ਹਾਂਜੀ, ਉਹ ਮਈਆ ਭਗਵਾਨ ਜੀ ਦਾ ਸਰੂਪ ਆ ਜੀ ਉਹ ਲੱਗਾ ਹੋਇਆ ਜੀ।
ਅੱਛਾ ਜੀ, ਉਹ ਵਾਲਾ ਨਾ।
ਹਾਂਜੀ, ਉਹੀ ਮਈਆ ਭਗਵਾਨ ਜੀ ਦਾ ਇਹ ਦਰਬਾਰ ਸਾਹਿਬ ਅੰਦਰ।
ਅੱਛਾ, ਮਈਆ ਭਗਵਾਨ ਜੀ ਦਾ ਉਸ ਦਰਬਾਰ ਸਾਹਿਬ ਨਾ, ਠੀਕ ਹੈ ਜੀ, ਜੈ ਹੋ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮਤਲਬ ਮੇਨ ਆ ਜਾਣਾ ਜੀ ਉਹਨਾਂ ਦਾ।
ਹਾਂਜੀ, ਮੇਨ ਇਹਨਾਂ ਦਾ ਇਹ ਮਜ਼ਾਰ ਆ ਮਾਂ ਮਈਆ ਜੀ ਦੀ।
ਅੱਛਾ ਜੀ, ਮਈਆ ਜੀ ਦੀ ਨਾ, ਠੀਕ ਹੈ ਜੀ, ਆ ਜਾਓ।
ਹਾਂਜੀ, ਮੇਨ ਮਈਆ ਜੀ। ਉਧਰ ਚੱਲਦੇ ਆ, ਉਧਰਲੀ ਸਾਈਡ ਚੱਲਾਂਗੇ। ਇਹ ਵੀ ਸਾਡੇ
ਹਾਂਜੀ, ਅੱਛਾ, ਸੇਵਾਦਾਰ ਲੱਗੇ ਹੋਏ ਨਾ ਸਾਰੇ ਸੇਵਾ।
ਸੇਵਾਦਾਰ ਮਹੱਲੇ ਦੇ ਹੀ ਆ, ਸਾਡੇ ਆਪਣੇ ਮਹੱਲੇ ਦੇ।
ਅੱਛਾ ਜੀ, ਅੱਛਾ, ਸਾਰੇ ਇੱਥੇ ਦੇ ਇਕੱਠੇ ਨੇ ਸੇਵਾਦਾਰ।
ਹਾਂਜੀ, ਇਹ ਜਗਤਪੁਰੇ ਦੇ ਸਾਡੇ ਦੇ ਯਾਨੀ ਕਿ 150-200 ਸੇਵਾਦਾਰ ਸਾਡਾ ਆਪਣਾ ਹੁੰਦੇ ਇੱਥੇ।
ਅੱਛਾ, 150-200 ਬੰਦਾ ਜਿਹੜਾ ਸੇਵਾ ਤੇ ਲੱਗਾ ਰਹਿੰਦਾ ਨਾ, ਸਫਾਈ ਵਗੈਰਾ ਸਾਰੀ ਮੇਨਟੇਨੈਂਸ ਪੂਰੀ ਰੱਖਣੀ।
ਹਾਂਜੀ ਹਾਂਜੀ, ਹਾਂ ਹਾਂਜੀ, ਵੈਸੇ ਤਾਂ 3000 ਬੰਦਾ ਸੇਵਾ ਤੇ ਲੱਗਾ ਹੋਇਆ ਸਾਡੇ।
ਅੱਛਾ, 3000 ਬੰਦਾ ਸੇਵਾ ਤੇ ਲੱਗਾ ਵਾ। ਅੱਛਾ ਅੱਛਾ, ਤੁਹਾਡੇ ਮਹੱਲੇ ਦਾ ਇਕੱਲਾ 200 ਬੰਦਾ ਹੈ ਨਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਸਾਡੇ ਮਹੱਲੇ ਦੇ 200 ਬੰਦਾ ਸਾਡੇ। ਹਾਂਜੀ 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 ਹਾਂਜੀ, ਬਹੁਤ ਕਿਰਪਾ ਮਾਮੀਆ ਦੀ, ਅਜੇ ਕਾ ਚੜ੍ਹਦੀ ਕਲਾ।
ਅੱਛਾ ਜੀ,
ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਸੰਗਤਾਂ, ਇੰਨਾ ਮੀਂਹ ਦੇ ਵਿੱਚ ਵੀ ਦੇਖੋ ਚੜ੍ਹਦੀ ਕਲਾ ਮਾਮੀਆ ਦੀ। ਤੁਸੀਂ ਆ ਜਾਓ।
ਹਾਂਜੀ, ਆ ਜਾਓ ਜੀ ਅੱਗੇ ਆ ਜਾਓ। ਜਿਹੜਾ ਆਹ ਦਰਬਾਰ ਹੈ ਜੀ, ਇਹ ਕਿਹਨਾਂ ਦਾ ਦਰਬਾਰ ਹੈ? ਜਿੱਦਾਂ ਉਹ ਤੁਸੀਂ ਉਹ ਦੱਸਿਆ ਮਈਆ ਭਗਵਾਨ ਜੀ ਦਾ ਨਾ, ਤੇ ਇਹ ਜੀ?
ਹਾਂਜੀ, ਇਹ ਇਹਨਾਂ ਦਾ ਸੇਵਕ ਸੀਗੇ ਜੀ, ਇਹਨਾਂ ਨੇ ਜਿਹਨੇ ਸੇਵਾ ਕੀਤੀ ਮਈਆ ਭਗਵਾਨ ਦੀ ਰੱਜ ਕੇ, ਜਿਨ੍ਹਾਂ ਨੇ ਉੱਚਾ ਰੁਤਬਾ ਪਾਇਆ, ਨਾਮ ਹੈਗਾ ਬਾਬਾ ਜੁਮੇ ਸ਼ਾਹ ਜੀ ਸਰਕਾਰ।
ਅੱਛਾ, ਜਿਨ੍ਹਾਂ ਨੇ ਸੇਵਾ ਕੀਤੀ ਨਾ ਜੀ। ਅੱਛਾ, ਜੁਮੇ ਸ਼ਾਹ ਜੀ ਸਰਕਾਰ ਜੀ ਨੇ।
ਬਾਬਾ ਜੁਮੇ ਸ਼ਾਹ ਜੀ ਸਰਕਾਰ ਹੈ ਜੀ ਇਹ।
ਅੱਛਾ ਜੀ,
ਹਾਂਜੀ, ਇਹਨਾਂ ਨੇ ਬਹੁਤ ਸੇਵਾ ਕੀਤੀ, ਰੇੜੇ ਤੇ ਘੁਮਾਇਆ ਮਈਆ ਸਰਕਾਰ ਜੀ ਨੂੰ, ਰੇੜੇ ਉੱਤੇ ਘੁਮਾਉਂਦੇ ਹੁੰਦੇ ਸੀਗੇ, ਉੱਤੇ ਵੀ ਪਰਿਕਰਮਾ ਕਰਾਉਣੀ।
ਹਾਂਜੀ। ਅੱਛਾ, ਘੁਮਾਉਂਦੇ ਹੁੰਦੇ ਸੀ ਨਾ, ਨਾਲ ਮਤਲਬ ਰਹਿੰਦੇ ਹੁੰਦੇ ਸੀ ਉਹਨਾਂ ਦੇ ਨਾਲ ਨਾ।
ਹਾਂਜੀ ਹਾਂਜੀ, ਨਾਲ ਇਹਨਾਂ ਨੇ ਸੇਵਾ ਕੀਤੀ ਇਹਨਾਂ ਨੇ ਮਈਆ ਭਗਵਾਨ ਦੀ।
ਅੱਛਾ ਜੀ, ਅੱਛਾ, ਸੇਵਾ ਹੀ ਕੀਤੀ ਨਾ ਮਈਆ ਜੀ ਦੀ ਨਾ।
ਹਾਂਜੀ ਹਾਂਜੀ, ਇਹ ਸੇਵਾਦਾਰ ਹੋਏ। ਚਲੋ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਉਂਦੇ ਮਈਆ ਬਾਜੀ ਦੇ।
ਆ ਜਾਓ, ਦਰਸ਼ਨ ਕਰ ਲਓ ਜੀ, ਆ ਜਾਓ ਸੰਗਤ, ਦਰਸ਼ਨ ਕਰੋ।
ਆਜੋ ਆਜੋ। ਹਾਂਜੀ
ਤੇ ਭਾਜੀ ਜਿਹੜਾ ਮਤਲਬ ਆਹ ਨਾਲ ਜਿਹੜਾ ਸਰੂਪ ਹੈ, ਇਹ ਆ ਜਿਹੜੇ ਤੁਸੀਂ ਦੱਸ ਰਹੇ ਸੀ ਨਾ, ਜਿਹਨੇ ਮਤਲਬ ਉਹਨਾਂ ਦੇ ਨਾ ਨਾਲ ਦੇ ਜਿਹੜੇ ਵਾਲਾ ਫੋਟੋ ਨਾ ਸਰੂਪ।
ਹਾਂਜੀ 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 ਹਾਂਜੀ, ਜਿਹੜੇ ਨਾਲ ਸਰੂਪ ਹੈ ਜੀ ਉਹ ਮਈਆ ਭਗਵਾਨ ਜੀ ਦਾ ਆ।
ਹਾਂਜੀ ਹਾਂ, ਅੱਛਾ, ਉਹ ਮਈਆ ਭਗਵਾਨ ਜੀ ਦਾ।
ਜਿਹੜਾ ਪਹਿਲਾ ਸਰੂਪ ਹੈ ਉਹ ਬਾਬਾ ਜੁਮੇ ਸ਼ਾਹ ਜੀ, ਜਿਹਨਾਂ ਨੇ ਇਹਨਾਂ ਦੀ ਸੇਵਾ ਕੀਤੀ।
ਹਾਂਜੀ, ਅੱਛਾ, ਜਿਨ੍ਹਾਂ ਨੇ ਸੇਵਾ ਕੀਤੀ ਨਾ ਜੀ।
ਹਾਂਜੀ ਹਾਂਜੀ, ਰੁਤਬਾ ਪਾਇਆ ਇਹਨਾਂ ਵੀ ਨਾਲ ਹੀ ਦੇਖੋ ਮਾਂ ਮਈਆ ਨੇ ਨਾਲ ਹੀ ਉਹ ਵੀ ਬਿਠਾ ਦੇਖੋ।
ਅੱਛਾ, ਨਾਲ ਹੀ ਬਿਠਾਏ ਨਾ ਜੀ, ਨਾਲ ਹੀ ਇਕੱਠੇ ਨੇ ਸਾਰੇ ਨਾ।
ਹਾਂ, ਨਾਲ ਹੀ ਇਕੱਠੇ ਰਹੇ।
ਹਾਂ ਹਾਂਜੀ, ਸੇਮ ਬਰਾਬਰ ਹੈ ਨਾ।
ਦੇਖੋ ਇਸ ਟਾਈਮ ਮਜ਼ਾਰ ਵੀ ਦੋਨਾਂ ਦਾ ਐਨ ਇਕੱਠੇ ਹੀ ਬਣਿਆ ਬਣਿਆ।
ਅੱਛਾ, ਠੀਕ ਹੈ ਜੀ।
ਜੈ ਮਈਆ ਸਰਕਾਰ।
ਹਾਂ, ਤੇ ਹਾਂਜੀ, ਜਿਵੇਂ ਭਾਜੀ ਨੇ ਆਪਾਂ ਨੂੰ ਸਾਰਾ ਇੰਟਰੋਡਕਸ਼ਨ ਦੱਸਿਆ ਕਿ ਇੱਧਰ ਮਈਆ ਭਗਵਾਨ ਜੀ ਦੇ ਇੱਧਰਲੀ ਸਾਈਡ ਉਹਨਾਂ ਦੇ ਸੇਵਾਦਾਰ ਸੀਗੇ ਜਿਹੜੇ, ਉਹਨਾਂ ਦੀ ਵੀ ਜਗ੍ਹਾ ਦਿਖਾ ਦਿੱਤੀ।
ਹਾਂਜੀ
ਹੁਣ ਇੱਧਰਲੀ ਸਾਈਡ ਭਾਜੀ ਜਿਹੜੇ ਆਪਣੇ ਆਹ ਮਤਲਬ ਕਿਹਨਾਂ ਦੀ ਜਗ੍ਹਾ ਹੈ ਜੀ ਇਹ?
ਹਾਂਜੀ ਹਾਂਜੀ, ਇਹ ਬਾਪੂ ਜੀ ਦੀ ਹੈ ਜੀ, ਮਤਲਬ ਅਲਮਸਤ ਬਾਪੂ ਜੀ, ਹਾਂਜੀ, ਅਲਮਸਤ ਬਾਪੂ ਜੀ ਆ।
ਅੱਛਾ, ਬਾਪੂ ਜੀ, ਅਲਮਸਤ ਬਾਪੂ ਜੀ ਜੀ ਨੇ, ਤੇ
ਹਾਂਜੀ ਹਾਂਜੀ, ਇਹ ਵੀ ਮਈਆ ਭਗਵਾਨ ਜੀ ਦੇ ਟਾਈਮ ਦੇ ਹੀ ਹੈ ਇਹ।
ਇਹ ਉਹਨਾਂ ਦੇ ਸੇਵਾਦਾਰ ਨੇ? ਨਹੀਂ,
ਹਾਂਜੀ, ਇਹ ਵੀ ਮਈਆ ਭਗਵਾਨ ਜੀ ਦੇ ਟਾਈਮ ਦੇ, ਪਤਾ ਨਹੀਂ ਇਹਨਾਂ ਦਾ ਕੋਈ ਯਾਨੀ ਕਿ ਪਤਾ ਨਹੀਂ ਲੱਗਿਆ ਸੀ ਇਹ ਵੀ ਬਾਬਾ ਜੀ ਕਿੱਥੋਂ, ਇਹਨਾਂ ਦਾ ਕਿਹੜਾ ਕਿਹੜਾ।
ਅੱਛਾ ਜੀ, ਨਾਲ ਹੀ ਮਤਲਬ ਭਗਤੀ ਵਗੈਰਾ ਹੁੰਦੀ ਸੀ ਨਾ, ਨਾਲ ਹੀ ਕਰਦੇ ਸੀ।
ਹਾਂ, ਬਸ ਇਹ ਅਲਮਸਤ ਹੈ, ਇਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਸੀਗਾ, ਇਹ ਵੀ ਨਾਲ ਹੀ ਰਹਿੰਦੇ ਸੀਗੇ, ਇੱਥੇ ਹੀ ਰਹਿੰਦੇ ਸੀ ਦਰਬਾਰ ਤੇ ਆ, ਦਰਬਾਰ ਤੇ ਆ ਜਾਓ।
ਅੱਛਾ, ਨਾਲ ਹੀ ਰਹਿੰਦੇ ਸੀ ਮਈਆ ਭਗਵਾਨ ਜੀ ਦੇ। ਅੱਛਾ, ਦਰਬਾਰ ਦੇ ਹੀ ਰਹਿੰਦੇ ਦੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ, ਆ ਜਾਓ। ਜੈ ਹੋ।
ਸੌਰੀ, ਜੈ ਮਈਆ ਜੀ, ਜੈ ਬਾਪੂ ਜੀ ਦੀ ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਆ ਜਾਓ।
ਤੇ ਮਤਲਬ ਜਿਵੇਂ ਆਹ ਵਾਲਾ ਉਹਨਾਂ ਦੀ ਜਗ੍ਹਾ ਹੈ ਜੀ, ਤੇ ਆਹ ਸਰੂਪ ਹੈ ਨਾ ਜੀ ਉਹਨਾਂ ਦਾ ਨਾ ਸਾਹਮਣੇ ਜਿਹੜਾ ਦੱਸ ਰਿਹਾ।
ਹਾਂਜੀ, ਇਹ ਬਾਬਾ ਜੀ ਨੂੰ ਸੁਰਗਵਾਸ ਹੋਇਆਂ ਨੂੰ ਸਿਰਫ 2 ਸਾਲ ਹੀ ਹੋਏ ਆ।
ਹਾਂਜੀ, ਅੱਛਾ ਜੀ, 2 ਸਾਲ ਹੋਏ ਸਵਰਗਵਾਸ ਹੋਇਆ ਨੂੰ ਜੀ।
ਹਾਂ ਹਾਂਜੀ, 2 ਸਾਲ ਹੋਏ ਆ ਸਿਰਫ।
ਅੱਛਾ ਜੀ,
ਹਾਂਜੀ, ਇਹ ਵੀ ਬਾਪੂ ਲਾਲ, ਇਹ ਬਾਪੂ ਆਪਣੇ ਅਲਮਸਤ ਬਾਪੂ ਜੀ ਸੀਗੇ।
ਅੱਛਾ ਜੀ,
ਹਾਂਜੀ, ਇਹ ਵੀ ਦਰਬਾਰ ਤੇ ਹੀ ਰਹਿੰਦੇ ਹੁੰਦੇ ਸੀਗੇ। ਬੜਾ ਬਹੁਤ ਬਹੁਤ ਪ੍ਰਭਾਵ ਸੀ ਇਹਨਾਂ ਦਾ ਵੀ, ਜਿੱਦਾਂ ਮਈਆ ਸਰਕਾਰ ਸੀ ਇਦਾਂ ਹੀ ਇਹ ਵੀ ਸੀਗੇ।
ਅੱਛਾ, ਸੇਮ ਹੀ ਸੀਗੇ ਨਾ ਜੀ।
ਹਾਂ, ਬਸ ਇਹ ਵੀ ਇਦਾਂ ਹੀ ਸੀਗੇ।
ਅੱਛਾ, ਬਰਾਬਰ ਹੀ ਸਾਰੇ ਸੇਮ ਨਾ।
ਹਾਂ, ਅਲਮਸਤ ਹੀ ਹੁੰਦੇ ਸੀ ਬਸ।
ਹਾਂਜੀ ਹਾਂਜੀ, ਠੀਕ ਹੈ ਜੀ, ਮਤਲਬ ਨਾ ਦਰਬਾਰ ਦੇ ਉੱਤੇ ਰਹਿ।
ਹਾਂ, ਅਲਮਸਤ ਸੀਗੇ। ਦੇਖੋ ਇਹ ਵੀ ਰਕਸ਼ਿਆਂ ਦੇ ਘੁੰਮਦੇ ਰਹਿੰਦੇ ਸੀ, ਕਦੀ ਕੋਈ ਛੱਡਣ ਆ ਗਿਆ, ਕਦੀ ਕੋਈ ਛੱਡਣ ਆ ਗਿਆ।
ਅੱਛਾ ਜੀ, ਹਾਂਜੀ ਹਾਂਜੀ,
ਜਿਹੜੀ ਚੀਜ਼ ਤੇ ਹੱਥ ਕਰਦਾ ਕਰ ਦੇਣਾ, ਉਹੀ ਉਹਨਾਂ ਨੂੰ ਲੈ ਕੇ ਦੇ ਦੇਣਾ ਬਾਬਿਆਂ ਨੂੰ, ਉਹੀ ਕਹਿਣਾ ਬਾਬਾ ਜੀ ਲੈ ਜਾਓ ਤੁਸੀਂ, ਕੋਈ ਨਹੀਂ।
ਅੱਛਾ ਜੀ, ਕਿਰਪਾ ਮਤਲਬ ਮੌਜ ਵਿੱਚ ਰਹਿੰਦੇ ਸੀ ਨਾ ਆਪਣੇ।
ਹਾਂਜੀ, ਪੂਰੇ ਬਾਬਾ ਜੀ ਹੈਡ ਬੋਲ ਲੈਂਦੇ ਸੀ, ਐਕਸਪੇਟਰ ਵਾਲਾ, ਐਕਸਪੇਟਰ ਵਾਲਾ ਹੈਡ ਬੋਲ ਲੈਂਦੇ ਸੀ।
ਅੱਛਾ ਜੀ, ਚਲੋ ਠੀਕ ਹੈ ਜੀ, ਆ ਜਾਓ ਜੀ।
ਕਹਿੰਦੇ ਆ ਬਹੁਤ ਬਹੁਤ ਵਧੀਆ, ਯਾਨੀ ਕਿ ਬਹੁਤ ਕਿਰਪਾ ਹੀ ਬਾਬਿਆਂ ਦੀ।
ਠੀਕ ਹੈ ਜੀ।
ਬਹੁਤ ਮਸਤ ਬਾਪੂ ਜੀ ਬਾਬਾ।
ਜੈਕਾਰਾ ਮਈਆ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਭਾਜੀ, ਕੀ ਨਾਮ ਹੈ ਜੀ ਆਪਣਾ?
ਭਾਜੀ ਅਮਨਦੀਪ।
ਹਾਂਜੀ?
ਅਮਨਦੀਪ ਜੀ।
ਅਮਨਦੀਪ ਜੀ ਨੇ। ਭਾਜੀ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਦਰਬਾਰ ਤੇ ਸੇਵਾ ਕਰਦੇ ਜੀ?
ਭਾਈ ਸਾਨੂੰ ਜੀ 7-8 ਸਾਲ ਹੋ ਗਏ।
ਅੱਛਾ, 7-8 ਸਾਲ ਹੋ ਗਏ ਸੇਵਾ ਕਰਦੇ ਨਾ ਦਰਬਾਰ ਤੇ, ਹਰ ਸਾਲ ਮੇਲੇ 'ਚ ਆਉਂਦੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਕਿੱਥੋਂ ਆਏ ਜੀ ਆਪਾਂ?
ਭਾਈ ਅਸੀਂ ਲੁਧਿਆਣੇ ਤੋਂ ਆਏ, ਆਲਮਗੀਰ ਸਾਹਿਬ ਤੋਂ।
ਅੱਛਾ, ਆਲਮਗੀਰ ਸਾਹਿਬ ਤੋਂ ਆਏ ਹੋ, ਲੁਧਿਆਣੇ ਤੋਂ ਨਾ ਜੀ।
ਹਾਂਜੀ ਹਾਂਜੀ
ਅੱਛਾ, ਹਰ ਮੇਲੇ 'ਚ ਇੱਥੇ ਆ ਕੇ ਸੇਵਾ ਨਿਭਾਉਂਦੇ ਹੋ ਨਾ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਜੈ।
ਦੇਖ ਸਕਦੇ ਹੋ ਬਹੁਤ ਸਾਰੀ ਹੈ ਨਾ, ਜਿਵੇਂ ਸਾਰੀ ਸੰਗਤ ਬਾਰਿਸ਼ ਵਿੱਚ ਵੀ, ਇੰਨੀ ਬਾਰਿਸ਼ ਵਿੱਚ ਵੀ ਹੁਮ ਹੁਮਾ ਕੇ ਪਹੁੰਚੀ ਹੈ ਜੀ। ਮੀਂਹ ਪੈ ਰਿਹਾ ਵਾ ਪੂਰਾ ਤੇ ਸੰਗਤ ਦੇਖ ਸਕਦੇ ਹੋ ਤੁਸੀਂ ਕਿੰਨੀ ਹੈ ਜੀ ਮਈਆ ਭਗਵਾਨ ਜੀ ਦੇ। ਤੇ ਜਿਹੜਾ ਜਿਹੜਾ ਇੱਥੇ ਆਇਆ ਹੈ, ਕਮੈਂਟਾਂ 'ਚੋਂ ਜੈ ਮਈਆ ਭਗਵਾਨ ਜੀ ਜ਼ਰੂਰ ਲਿਖਿਓ। ਜਿੰਨੇ ਮੇਰੇ ਵੀਰ ਭਰਾ ਬਾਹਰੋਂ ਕੈਨੇਡਾ, ਅਮਰੀਕਾ ਤੋਂ ਦੇਖਦੇ ਨੇ, ਉਹ ਕਮੈਂਟਾਂ 'ਚੋਂ ਜ਼ਰੂਰ ਜੈ ਮਈਆ ਜੀ ਦੀ ਲਿਖਿਓ। ਜਿੱਦਾਂ ਤੁਸੀਂ ਮੇਰੇ ਰਾਜਾ ਸਾਹਿਬ ਜੀ ਦੀ ਵੀਡੀਓ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਇਸ ਤਰ੍ਹਾਂ ਮੇਲੇ ਦੇ ਪਿਆਰ ਬਹੁਤ ਸਾਰਾ ਦਿਓ। ਆਓ ਅੱਗੇ ਲੈ ਕੇ ਚੱਲਦੇ ਤੁਹਾਨੂੰ। ਤੇ ਭਾਜੀ ਨੇ ਜਿੱਦਾਂ ਆਪਾਂ ਨੂੰ ਸਾਰੀ ਜਗ੍ਹਾ ਘੁਮਾ ਦਿੱਤੀ ਹੈ ਨਾ, ਸਾਰੇ ਜਗ੍ਹਾ ਦੱਸਦੇ, ਸਾਰੇ ਦਰਬਾਰ ਦੱਸਦੇ।
ਹਾਂਜੀ ਹਾਂਜੀ ਹਾਂਜੀ
ਹੁਣ ਇੱਕ ਭਾਜੀ ਕਾਫੀ ਆਪਣਾ ਦਰਬਾਰ ਹੈ ਜੀ, ਤੇ ਇਹ ਕਿਹਨਾਂ ਦਾ ਦਰਬਾਰ ਹੈ ਜੀ?
ਹਾਂਜੀ। ਇਹ ਮਾਂ ਨਿੰਮੋ ਸਰਕਾਰ ਜੀ ਦਾ ਦਰਬਾਰ ਜਿਹੜਾ ਇਸ ਟਾਈਮ ਗੱਦੀ ਨਸ਼ੀਨ ਹੈ ਬੈਠੇ ਮਹਾਰਾਜ ਜੀ।
ਅੱਛਾ, ਜਿਹੜੇ ਇਸ ਟਾਈਮ ਗੱਦੀ ਤੇ ਨੇ, ਮਤਲਬ ਨਿੰਮੋ ਸਰਕਾਰ ਜੀ ਨਾ, ਜਿਹੜੇ ਜਿਨ੍ਹਾਂ ਨੇ, ਅੱਛਾ, ਮਈਆ ਨਿੰਮੋ ਸਰਕਾਰ ਜੀ ਨਾ, ਜਿਨ੍ਹਾਂ ਦੇ ਸਾਰਿਆਂ ਨੇ ਦਰਸ਼ਨ ਕਰਕੇ ਜਾਂਦੇ ਨੇ, ਮੱਥਾ ਟੇਕ ਕੇ ਜਾਂਦੇ ਨੇ ਨਾ ਜੀ।
ਹਾਂਜੀ, ਨਿੰਮੋ ਸਰਕਾਰ, ਮਈਆ ਮਈਆ ਨਿੰਮੋ ਸਰਕਾਰ ਜੀ। ਹਾਂਜੀ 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 ਹਾਂਜੀ।
ਤੇ ਇਹ ਕਿੰਨੇ ਟਾਈਮ ਤੋਂ ਮਤਲਬ ਇੱਥੇ ਨੇ ਜੀ ਮਤਲਬ?
ਇਹ ਇਹਨਾਂ ਨੂੰ ਵੀ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਵੀ, ਹਾਂਜੀ, ਸਾਡੇ ਦੇਖਦੇ ਤੇ ਕਾਫੀ ਟਾਈਮ ਹੋ ਗਿਆ ਤਕਰੀਬਨ, ਯਾਨੀ ਕਿ ਇਹਨਾਂ ਨੂੰ 35 ਕੁ ਸਾਲ ਤੋਂ, ਮੈਨੂੰ ਜ਼ਿਆਦਾ ਹੀ ਹੋ ਗਿਆ, 35 ਸਾਲ ਤੇ ਹੋ ਹੀ ਗਏ।
ਅੱਛਾ, ਕਾਫੀ ਟਾਈਮ ਹੋ ਗਿਆ ਮਤਲਬ। ਅੱਛਾ, ਮਤਲਬ ਤੁਹਾਡੇ ਤੋਂ ਪਹਿਲਾਂ, ਦੇਖਣ ਤੋਂ ਪਹਿਲਾਂ ਦੇ ਨੇ ਨਾ। ਅੱਛਾ, 35 ਸਾਲ ਤੋਂ ਜ਼ਿਆਦਾ ਹੋ ਚੱਲੇ ਮਤਲਬ ਇੱਥੇ ਦਰਬਾਰ ਦੇ ਅੱਛਾ, ਮਤਲਬ ਇੱਥੇ ਨਾਲ ਹੀ ਨੇ ਨਾ, ਦਰਬਾਰ ਤੇ ਰਹਿੰਦੇ ਨੇ ਨਾ।
ਹਾਂ, ਮੈਨੂੰ ਦੇਖਦੇ ਨੂੰ। ਹਾਂਜੀ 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 ਹਾਂਜੀ। ਇਹ ਸੇਵਾ ਕਰਦੇ ਇਹ ਵੀ।
ਅੱਛਾ, ਠੀਕ ਹੈ ਜੀ।
ਹਾਂਜੀ, ਆਜੋ ਆਜੋ, ਦਰਸ਼ਨ ਕਰੋ, ਦਿਖਾ ਦਿੰਦੇ ਤੁਹਾਨੂੰ।
ਤੇ ਆਜੋ ਫਿਰ ਆਪਾਂ ਮੱਥਾ ਟੇਕ ਕੇ ਆ ਜਾਵਾਂਗੇ ਅੱਗੇ। ਤੇ ਬਾਕੀ
ਇਹ ਹੈ ਜੀ ਦਰਬਾਰ ਮਈਆ ਭਗਵਾਨ ਜੀ ਦੇ ਬੈਠੇ ਆਪਣੇ ਜਿਹੜੇ ਗੱਦੀ ਨਸ਼ੀਨ ਹੈ ਮਈਆ ਸਰਕਾਰ ਜੀ।
ਅੱਛਾ, ਜਿਹੜੇ ਗੱਦੀ ਨਸ਼ੀਨ ਨੇ, ਇਹ ਨੇ ਨਾ ਜੀ ਮੇਨ ਮਈਆ ਜੀ ਨਾ ਮੇਨ।
ਹਾਂਜੀ ਹਾਂਜੀ ਹਾਂਜੀ, ਆ ਮਈਆ ਜੀ। ਹਾਂਜੀ
ਠੀਕ ਹੈ ਜੀ। ਹੁਣ ਮਤਲਬ ਮੌਕੇ ਤੇ ਜਿਹੜੀ ਵੀ ਸੰਗਤਾਂ ਘਰੇ ਬੈਠੀਆਂ ਨੇ, ਦਰਸ਼ਨ ਜ਼ਰੂਰ ਕਰੋ ਜੀ ਉਹਨਾਂ ਦੇ।
ਹਾਂਜੀ।
ਤੇ ਕਾਫੀ ਮਤਲਬ ਮਾਨਤਾ ਹੈ ਨਾ ਜੀ ਇਹਨਾਂ ਦੀ ਨਾ, ਬਹੁਤ ਸਾਰੀ ਮਾਨਤਾ ਹੈ ਨਾ ਜੀ।
ਬਹੁਤ ਬਹੁਤ ਜੀ ਸਰਕਾਰ ਮਈਆ ਸਰਕਾਰ ਜੀ। ਹਾਂਜੀ।
ਤੇ ਘਰੇ ਅਸੀਂ ਕਾਫੀ ਸਾਰਿਆਂ ਨੂੰ ਪੁੱਛ ਕੇ ਆਏ ਹਾਂ ਜੀ ਅੰਦਰ ਕੀ ਵੀਡੀਓ ਬਣਾ ਸਕਦੇ ਹੋ, ਕਹਿੰਦੇ ਬਣਾ ਲਓ ਜੀ। ਦੂਰ ਤੇ ਖੜ ਕੇ ਬਣਾ ਸਕਦੇ ਹੋ ਤੁਸੀਂ, ਘਰੇ ਬੈਠੇ ਦਰਸ਼ਨ ਕਰ ਸਕਦੇ ਹੋ। ਕਰੋ ਜੀ ਦਰਸ਼ਨ ਉਹਨਾਂ ਦੇ ਮਈਆ ਭਗਵਾਨ ਜੀ ਦੇ ਜੀ। ਜੈ।
ਕਹਿੰਦੇ ਹਾਂਜੀ, ਇੱਥੇ ਬੋਲੋ ਮਾਈ ਮਈਆ ਜੀ।
ਹਾਂਜੀ,
ਕਹਿੰਦੇ ਪਿੱਛੇ ਨਵੇਂ ਬੰਦੇ ਆਏ ਸੀ ਨਾ, ਸਾਰਿਆਂ ਨੇ ਖਾਧਾ ਪ੍ਰਸ਼ਾਦ,
ਹਰ ਸਾਲ ਲੋਕ ਭਾਈ ਦੇ ਬਾਗ ਵਿੱਚ ਜਾਂਦੇ ਆ
ਸਾਰਿਆਂ ਨੇ ਪ੍ਰਸ਼ਾਦ ਖਾਧਾ। ਉਹ ਵੀ ਦੇਖਦੇ ਰਹੇ ਜੀ ਲੋਕ, ਕਹਿੰਦੇ ਵੀ ਯਾਰ ਪ੍ਰਸ਼ਾਦ ਇਹ ਚ ਪਾਇਆ ਵੀ ਦੇਸੀ ਘੀ ਨਹੀਂ ਪਾਇਆ, ਇੰਨਾ ਸਵਾਦ ਕਿੱਦਾਂ ਬਣਿਆ ਇਹ?
ਤੇ ਸਾਰੇ ਬੰਦੇ ਸੱਜਣਾ ਸੰਗਤ ਨੂੰ ਇਸ ਸੇਵਾ ਦੇ ਵਿੱਚ ਲੱਗੀ ਹੋਣੀ ਤੇ ਪਾਇਆ ਜਾਵੇ।
ਦੇਖੋ ਸਾਰਾ ਪੰਡਾਲ ਹੈ ਜਿਹੜਾ ਮਤਲਬ ਸਿੰਗਰ ਵਗੈਰਾ ਜਿੱਧਰਲੀ ਸਾਈਡ ਆਉਂਦੇ ਨੇ, ਸਟੇਜ ਲੱਗੀ ਹੈ ਜੀ।
ਅਪਾਹਜ ਨਹੀਂ ਰਹਿ ਸਕਦਾ, ਕਿਉਂਕਿ ਜਦੋਂ ਆਪਾਂ ਸਾਰੇ ਇੱਕ ਨਾ ਇੱਕ ਬੰਦੇ ਦੀ ਬਾਂਹ ਫੜਦੇ ਜਾਵਾਂਗੇ ਤੇ ਸਾਰੇ ਸੁਖੀ ਹੁੰਦੇ ਜਾਣਗੇ।
ਤੇ ਹੁਣ ਫਿਲਹਾਲ ਦੀ ਤੇ ਹੁਣ ਭਾਜੀ ਕੀ ਮਤਲਬ ਦੱਸਿਓ ਭਾਜੀ, ਹੁਣ ਕੀ ਮਤਲਬ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਤੇ ਸਾਡਾ ਇਹ ਉਪਰਾਲਾ ਜਿਹੜਾ ਹੈ, ਕਿਉਂਕਿ ਪਿਛਲੇ ਸਾਲ ਜਿਹੜੀਆਂ ਸਿਲਾਈ
ਇਸ ਟਾਈਮ ਜੀ ਜਿਹੜੇ ਹੈਂਡੀਕੈਪ ਤੇ ਹੈਗੇ ਨੇ ਜੀ,
ਹਾਂਜੀ।
ਮਸ਼ੀਨਾਂ ਜਿਹੜੀਆਂ ਸੀ ਵਿਧਵਾ ਤੇ
ਉਹਨਾਂ ਨੂੰ ਇੱਥੇ ਸਾਈਕਲਿਸਟ ਵੰਡੀਆਂ ਜਾ ਰਹੀਆਂ।
ਅੱਛਾ, ਸਾਈਕਲਾਂ ਵੰਡੀਆਂ
ਹਾਂਜੀ,
ਲੜਕੀਆਂ
ਜਾ ਰਹੀਆਂ ਨੇ ਜਿਹੜੇ ਲੋੜਵੰਦ ਨੇ ਨਾ
ਉਹ
ਆਪਣਾ ਰੁਜ਼ਗਾਰ
ਜਿਨ੍ਹਾਂ।
ਹਾਂਜੀ, ਲੋੜ ਜਿਨ੍ਹਾਂ ਨੂੰ ਜ਼ਰੂਰਤ ਹੈ ਆਏ ਲੋੜਵੰਦਾਂ
ਕਮਾ ਸਕਣ, ਉਹਨਾਂ ਨੂੰ ਦਿੱਤੀਆਂ ਗਈਆਂ।
ਅੱਛਾ ਜੀ।
ਨੂੰ। ਕਿਉਂ ਦੇਖੋ, ਉਹ ਵੀ ਕਿਸੇ ਟਾਈਮ
ਹਰ ਸਾਲ ਜਿਹੜਾ ਵਿਸ਼ਾਲ
ਹਾਂਜੀ
ਸਹੀ ਸੀਗੇ, ਉਹ ਵੀ
ਖੂਨਦਾਨ ਕੈਂਪ ਲਗਾਇਆ
ਹਾਂਜੀ
ਆਪਣੇ ਵਾਂਗੂ ਤੁਰਨਾ ਚਾਹੁੰਦੇ ਆ, ਹਰ
ਜਾਂਦਾ ਹੈ ਤੇ
ਹਾਂਜੀ
ਪਾਸੇ ਜਾਣ, ਹਰ ਪਾਸੇ ਮੇਲਾ ਦੇਖ ਸਕਦੇ ਨੇ।
ਖੂਨਦਾਨ ਕੈਂਪ ਜਿਹੜਾ ਇਸ ਵਾਰ ਅਸੀਂ ਥੋੜਾ ਅੱਗੇ ਕੀਤਾ ਉਹ ਖੂਨਦਾਨ ਕੈਂਪ ਵੀ
ਵੀ ਉਹ ਵੀ ਜਿਹੜੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਸਾਨੂੰ।
ਅੱਛਾ, ਮਦਦ ਕਰ ਰਹੇ ਹੋ ਨਾ ਜਿਹੜੇ
ਲਗਾਵਾਂਗੇ ਤੇ 6 ਸਾਲ ਤੋਂ ਲਗਾਤਾਰ
ਹਾਂਜੀ ਹਾਂਜੀ, ਉਹਨਾਂ ਦੀ ਮਦਦ,
ਲੋੜਮੰਦ ਹੈ, ਜਿਨ੍ਹਾਂ ਨੂੰ
ਖੂਨਦਾਨ
ਹਾਂ ਹਾਂਜੀ, ਉਹਨਾਂ,
ਜਾਂ ਹੈਂਡੀਕੈਪ ਉੱਦਾਂ ਉਹਨਾਂ ਨੂੰ
ਕੈਂਪ ਲੱਗ ਰਹੇ ਨੇ
ਹਾਂਜੀ
ਸਾਈਕਲਾਂ ਵੰਡੀਆਂ ਜਾ ਰਹੀਆਂ ਨੇ
ਔਰ ਨਾਲ ਦੀ ਨਾਲ ਲੋਕ ਭਲਾਈ ਦੇ
ਹਾਂਜੀ,
ਤੇ ਉਹ ਲੋਕ ਭਲਾਈ ਦਾ ਕੰਮ ਕਰ ਰਹੇ ਨਾ ਪੂਰਾ।
ਕਾਰਜ ਹੁੰਦੇ ਨੇ। ਸੋ ਇਹ
ਲੋਕ ਭਲਾਈ ਦਾ, ਹਾਂਜੀ।
ਸੋ ਬਹੁਤ ਵਧੀਆ ਜੀ,
ਸਾਡੇ ਲਈ ਖੁਸ਼ਕਿਸਮਤੀ
ਤੇ
ਮੇਲੇ 'ਚ ਨਾ ਵਧੀਆ
ਹੈ।
ਇਹਦੇ ਥੋੜੇ ਦਿਨਾਂ ਬਾਅਦ ਇਹਦੇ ਬਲੱਡ ਦਾ ਕੈਂਪ ਵੀ ਲੱਗਣਾ।
ਅਸੀਂ ਧੰਨਵਾਦੀ ਹਾਂ ਸਾਡੇ ਸੂਫੀਆਨਾ
ਬਲੱਡ ਦਾ ਕੈਂਪ ਵੀ
ਹਾਂਜੀ,
ਦਰਗਾਹ ਪ੍ਰਬੰਧਕ
ਲੱਗੇਗਾ ਨਾ ਜੀ।
ਬਲੱਡ ਦਾਨ ਵੀ ਹੁੰਦਾ
ਅੱਛਾ,
ਕਮੇਟੀ ਦੇ
ਹੈ।
ਬਲੱਡ ਦਾਨ ਵੀ ਹੁੰਦਾ ਨਾ ਜੀ।
ਵਾਈਸ ਚੇਅਰਮੈਨ ਜੀ
ਹਾਂਜੀ
ਤੇ ਲੰਗਰ ਦਾ ਭੰਡਾਰਾ ਪਿੱਛੇ ਲੱਗਦਾ
ਬਾਬਾ ਸ਼ੰਭੂ ਲਾਲ ਜੀ
ਹਾਂਜੀ, ਉਹ
ਨਾ,
ਜੋਤੀ ਸਿੰਘ ਦਰਬਾਰ ਦੇ ਮੁੱਖ
ਭੰਡਾਰਾ ਪਿੱਛੇ ਹੈ ਜੀ ਲੰਗਰ ਦਾ।
ਭੰਡਾਰਾ ਪਿੱਛੇ ਲੱਗਦਾ ਨਾ ਜੀ।
ਸੇਵਾਦਾਰ ਨੇ,
ਹਾਂਜੀ, ਲੰਗਰ ਦਾ ਭੰਡਾਰਾ
ਉਹ
ਸੇਵਾ ਨਿਭਾਉਂਦੇ ਨੇ ਤੇ ਸਾਰੇ
ਪਿੱਛੇ।
12 ਘੰਟੇ ਚੱਲਦਾ ਨਾ, 24 ਘੰਟੇ?
ਤਿੰਨ ਵੀ ਚੱਲਦਾ।
ਫਕੀਰ ਫੌਜ ਕੇ
24 ਘੰਟੇ
ਹਾਂਜੀ ਹਾਂਜੀ,
ਅਸੀਂ
ਸੰਗਤਾਂ ਆ ਕੇ ਖਾ ਸਕਦੀਆਂ
ਹਾਂ, ਖਾ
ਆਪਣੇ ਲੀਡਰ
ਨਾ ਜੀ
ਸਕਦੀ ਹੈ ਜਦੋਂ ਮਰਜ਼ੀ।
ਕਰਦੇ ਹਾਂ ਤੇ ਰੂਹ ਦਾ
ਭੰਡਾਰੇ ਚੋਂ ਵੀ ਨਾ।
ਹਾਂਜੀ ਹਾਂਜੀ,
ਜਿਹੜਾ ਸੂਫੀਆਨਾ
ਚਲੋ ਠੀਕ ਹੈ ਜੀ,
ਬਹੁਤ ਵਧੀਆ, ਚੜ੍ਹਦੀ ਕਲਾ ਮਈਆ ਸਰਕਾਰ ਦੀ ਅੱਜ ਨਹੀਂ।
ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦਾ ਮਾਂ ਮਈਆ ਭਗਵਾਨ ਜੀ ਦੇ ਆਸ਼ੀਰਵਾਦ ਦੇ ਨਾਲ ਖੁੱਲਿਆ
ਠੀਕ ਹੈ ਜੀ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਇੱਥੇ ਇਸੇ ਤਰ੍ਹਾਂ
ਸਾਰੀ ਜਗ੍ਹਾ ਵਾਸਤੇ ਤੁਸੀਂ ਦੱਸਿਆ, ਇੰਨਾ
ਹਾਂਜੀ
ਉਹਨਾਂ ਦੇ
ਵਧੀਆ ਤੁਸੀਂ
ਹਾਂਜੀ ਹਾਂਜੀ
ਆਸ਼ੀਰਵਾਦ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਰਹਿਣਗੀਆਂ।
ਡਿਟੇਲ 'ਚ ਫੁੱਲ ਦੱਸਿਆ, ਧੰਨਵਾਦ ਤੁਹਾਡਾ ਬਹੁਤ ਹੈ ਜੀ।
ਹਾਂਜੀ,
ਸਾਡੇ ਹੋਰ ਵੀ ਕਈ ਉਪਰਾਲੇ
ਮੈਂ ਫਿਰ ਵੀ ਤਾਂ ਟੱਚ ਰਹੂੰਗਾ, ਤੁਸੀਂ ਕਿਹਾ ਹੋਰ ਵੀ ਜਗ੍ਹਾ ਇੱਦਾਂ ਦੀਆਂ
ਠੀਕ ਹੈ ਜੀ,
ਨੇ, ਉਹ ਆਪਾਂ
ਨੇ, ਉਹ ਵੀ
welcome ਜੀ।
ਕੋਸ਼ਿਸ਼ ਕਰਦੇ ਹਾਂ ਅੱਗੇ ਤੋਂ ਅੱਗੇ ਹੋਰ ਵਧੀਆ
ਆਪਾਂ ਸੰਗਤ ਨੂੰ ਸਾਰਿਆਂ ਨੂੰ ਘੁਮਾਵਾਂਗੇ।
ਠੀਕ ਹੈ ਜੀ।
ਕਰਨ ਦੇ ਲਈ, ਆਪਣਾ ਸੇਵਾ ਦੇ ਵਿੱਚ ਯੋਗਦਾਨ ਪਾਉਣ ਦੇ ਲਈ
ਤੇ ਇੱਕ ਤੁਸੀਂ ਇੱਕ ਦੱਸ ਦਿਓ ਕਿਹੜੀ ਮਿਸ਼ਰੀ ਵਾਲੀ ਕਿਹੜੀ ਗੱਲ ਦੱਸ ਰਹੇ ਸੀ ਕਿ ਕਿਹੜੀ ਦਰਬਾਰ ਹੈ ਤੇ
ਉਹ ਫਿਰ ਉਹ ਆਪਾਂ ਜਦੋਂ ਮਿਲਾਂਗੇ ਨਾ, ਆਪਾਂ ਚੱਲਾਂਗੇ, ਕੋਈ ਟਾਈਮ ਦੱਸੂਗਾ ਤੁਹਾਨੂੰ, ਆਪਾਂ ਚੱਲਾਂਗੇ, ਉਹ ਜਗ੍ਹਾ ਵੀ ਤੁਹਾਨੂੰ ਦਰਸ਼ਨ
ਉਪਰਾਲੇ ਕਰਦੇ ਰਹੀਏ। ਇਹਨਾਂ ਤੇ ਸਾਰੇ ਫਕੀਰਾਂ ਦਾ ਮੈਂ ਤਹਿ ਦਿਲ ਤੋਂ
ਅੱਛਾ,
ਕਰਾ ਕੇ ਲੈ ਕੇ
ਧੰਨਵਾਦ ਕਰਦਾ,
ਉਹ ਜਗ੍ਹਾ ਦੇ ਦਰਸ਼ਨ ਕਰਾਉਂਗੇ ਜਿੱਥੇ
ਆਵਾਂਗੇ। ਹਾਂਜੀ
ਕਿਉਂਕਿ ਇਹਨਾਂ ਦੇ
ਮਿਸ਼ਰੀ ਨਿਕਲਦੀ ਸੀ ਨਾ।
ਹਾਂਜੀ, ਉੱਥੇ ਮਿਸਰੀ ਨਿਕਲਦੀ ਸੀਗੀ,
ਸਹਿਯੋਗ ਦੇ ਨਾਲ ਹੀ
ਅੱਛਾ ਜੀ,
ਉਹ ਅੱਜ ਵੀ ਨਿਕਲਦੀ ਆ, ਕੁਛ ਟਾਈਮ ਥੋੜੀ ਨਿਕਲਦੀ ਹੈ, ਬਹੁਤ ਘੱਟ।
ਇਹ ਕਾਰਜ ਹੋਏ ਨੇ, ਕਿਉਂਕਿ ਜਦੋਂ ਇੱਕ ਕੱਲਾ ਤੇ ਦੋ
ਚਲੋ ਬਾਕੀ ਆਪਾਂ
ਹਾਂਜੀ
11, ਜਦੋਂ
ਸਸਪੈਂਸ ਰੱਖਦੇ ਹਾਂ ਜੀ, ਅਗਲੀ ਵਾਰ
ਹਾਂਜੀ, ਠੀਕ ਹੈ ਜੀ।
ਸਾਰੇ ਆਪਾਂ ਇੱਕ ਦੂਸਰੇ ਦੀ ਬਾਂਹ ਫੜ ਕੇ ਚੱਲਾਂਗੇ ਤੇ ਸਾਨੂੰ ਜਿਹੜੀਆਂ ਹਰ ਮੁਸ਼ਕਲਾਂ ਦੇ ਵਿੱਚੋਂ ਆਪਾਂ
ਵੀਡੀਓ ਉਹ ਵਾਲੀ ਆਏਗੀ ਮਿਸ਼ਰੀ ਵਾਲੀ, ਜਿਹੜੀ ਜਿੱਥੇ ਦਰਬਾਰ ਤੇ ਮਿਸ਼ਰੀ ਨਿਕਲਦੀ ਸੀਗੀ, ਭਾਜੀ ਆਪਾਂ ਨੂੰ ਦੱਸ ਰਹੇ ਨੇ,
ਹਾਂਜੀ
ਜਿੱਤ ਪ੍ਰਾਪਤ ਕਰਾਂਗੇ।
ਉਹ ਲੈ ਕੇ ਜਾਣਗੇ ਅਗਲੀ ਵਾਰ।
ਹਾਂਜੀ ਹਾਂਜੀ
ਤੇ ਹੁਣ ਬਹੁਤ ਬਹੁਤ ਧੰਨਵਾਦ ਭਾਜੀ ਦਾ, ਵੀਡੀਓ ਸਾਰਾ ਮੇਲਾ ਆਪਾਂ ਨੂੰ ਘੁਮਾਉਣ ਵਾਸਤੇ
ਸੋ ਅਸੀਂ ਅੱਜ ਮਾਣ ਮਹਿਸੂਸ
ਹਾਂਜੀ
ਜਗ੍ਹਾ ਪੂਰੀ ਕਲੀਅਰ ਕੀਤੀ ਭਾਜੀ।
ਕਰ ਰਹੇ ਹਾਂ ਕਿ ਅਸੀਂ
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, thank you sir, ਬਹੁਤ ਵਧੀਆ, thank you.
ਲੋੜਵੰਦ ਦੀ ਸਹਾਇਤਾ ਕਰਨ ਦੇ ਵਿੱਚ।
ਜੈ ਮਈਆ।
ਲੋ ਜੀ, ਆ ਦੇਖ ਸਕਦੇ ਹੋ ਕੋਲਡ ਡਰਿੰਕ ਵਗੈਰਾ ਦਾ ਲੰਗਰ ਲੱਗ ਰਿਹਾ ਜੀ। ਕੋਲਡ ਡਰਿੰਕ ਹੈ ਜਿੱਦਾਂ ਮਤਲਬ ਨਾ ਕੋਲਡ ਡਰਿੰਕ ਵਗੈਰਾ ਪੀ ਰਹੀਆਂ ਨੇ ਸਾਰੀਆਂ ਸੰਗਤਾਂ ਨੇ। ਤੇ ਇੱਧਰ ਭਾਜੀ ਉਹਨਾਂ ਨੇ ਲਗਾਇਆ ਵਾ ਜੀ। ਭਾਜੀ ਉਹਨਾਂ ਨੂੰ ਪੁੱਛਦੇ ਆ ਆਪਾਂ ਕਿੱਥੋਂ ਆਏ ਤੇ ਕੀ ਨਾਮ ਹੈ ਜੀ ਆਪਣਾ, ਦੱਸ ਦਿਓ ਭਾਜੀ, ਕੀ ਨਾਮ ਹੈ ਜੀ ਆਪਣਾ?
ਨਵਨੀਤ ਕੁਮਾਰ।
ਠੀਕ ਹੈ ਭਾਜੀ, ਆਪਾਂ ਕਿੱਥੋਂ ਆ ਜੀ?
ਫਿਲੌਰ ਤੋਂ ਹੀ ਆ ਬਈ, ਰਾਮਗੜ੍ਹ, ਪਿੰਡ ਰਾਮਗੜ੍ਹ।
ਅੱਛਾ, ਫਲੋਰ ਤੋਂ ਨਾ।
ਕੱਲ ਤੋਂ ਲਾਇਆ ਸੀ ਬਸ ਕੱਲ।
ਅੱਛਾ, ਸੇਵਾ ਕਰਦੇ ਹੋ ਨਾ ਵੈਸੇ? ਕੱਲ ਤੋਂ ਲਗਾਇਆ, ਵੈਸੇ ਪਹਿਲਾਂ ਵੀ ਸੇਵਾ ਕਰਦੇ ਹੋ ਜੀ?
ਹਾਂਜੀ ਹਾਂਜੀ, ਅੱਗੇ ਲੰਗਰ ਹਾਲ ਚ ਹੁੰਦੇ ਵੈਸੇ।
ਹਾਂਜੀ। ਅੱਛਾ, ਅੱਗੇ ਲੰਗਰ ਹਾਲ 'ਚ ਸੇਵਾ ਕਰਦੇ ਹੋ ਨਾ, ਹੁਣ ਫਿਲਹਾਲ ਕੋਲਡ ਡਰਿੰਕ ਵਗੈਰਾ ਲੰਗਰ ਲਗਾਇਆ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਕਿ ਜਿਹੜਾ ਵੀ ਦਰਬਾਰ ਦੇ ਮੇਲੇ ਵਿੱਚ ਆ ਰਿਹਾ ਵਾ, ਮੈਡੀਕਲ ਦੀ ਵੀ ਸੁਵਿਧਾ ਹੈਗੀ ਹੈ। ਕੋਈ ਮੈਡੀਕਲ ਦੀ ਐਮਰਜੈਂਸੀ ਕੋਈ ਵੀ ਬਾਈ ਚਾਂਸ ਨਾ ਪਵੇ, ਜੇ ਕਿਸੇ ਨੂੰ ਪੈ ਵੀ ਜਾਵੇ ਤਾਂ ਉਹਦੇ ਲਈ ਸਾਰੀਆਂ ਮੈਡੀਸਨਾਂ ਨੇ। ਲੇਕਿਨ ਫਿਲਹਾਲ ਬਾਰਿਸ਼ ਪੈ ਰਹੀ, ਇਸ ਕਰਕੇ ਢੱਕ ਕੇ ਰੱਖੀਆਂ ਮੈਡੀਸਨਾਂ। ਤੇ ਆਜੋ ਭਾਜੀ ਨੂੰ ਪੁੱਛਦੇ ਆਪਾਂ ਕਦੋਂ ਤੋਂ ਸੇਵਾ ਕਰਦੇ ਆ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵੀਰ ਕੁਮਾਰ ਜੀ।
ਭਾਜੀ ਅੱਛਾ ਜੀ, ਆਪਾਂ ਭਾਜੀ ਕਿੰਨਾ ਚਿਰ ਤੋਂ ਆਪਾਂ ਦਵਾਈਆਂ ਦੀ ਸੇਵਾ ਕਰਦੇ ਹਾਂ?
ਭਾਜੀ, ਪਿਛਲੇ 5 ਸਾਲਾਂ ਤੋਂ ਰੈਗੂਲਰ ਮਈਆ ਭਗਵਾਨ ਜੀ ਦੇ ਮੇਲੇ ਦੇ ਫ੍ਰੀ ਮੈਡੀਕਲ ਕੈਂਪ ਲਾਈਦਾ।
ਹਾਂਜੀ। ਅੱਛਾ, ਫ੍ਰੀ ਮੈਡੀਕਲ ਕੈਂਪ ਨਾ, ਕੋਈ ਵੀ ਮਤਲਬ ਪ੍ਰੋਬਲਮ ਹੋਵੇ ਸਾਰੀ ਆ ਕੇ ਜੋ ਮਰਜ਼ੀ ਚੈੱਕਅਪ ਕਰਾਓ ਤੇ ਫ੍ਰੀ ਹੈ ਨਾ ਸਾਰਾ ਕੁਝ ਨਾ?
ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਫ੍ਰੀ ਜੀ।
ਫ੍ਰੀ ਹੈ ਨਾ ਜੀ। ਤੇ ਕਿੱਥੋਂ ਆਪਾਂ ਮਤਲਬ ਕਿੱਥੇ ਅਗਰ?
ਸਾਡਾ ਜੀ ਪਿੰਡ ਰਾਮਗੜ੍ਹ ਆ। ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਨਗਰ ਵਾਸੀਆਂ ਨੂੰ ਮਈਆ ਭਗਵਾਨ ਜੀ ਦੇ ਸਾਲਾਨਾ ਧਾਰਮਿਕ ਜੋੜ ਮੇਲੇ ਲੱਖ ਲੱਖ ਵਧਾਈ।
ਹਾਂਜੀ,
ਉਹਨਾਂ ਤੋਂ ਬਾਅਦ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੰਨੀ ਬਾਰਿਸ਼ ਦੇ ਵਿੱਚ ਵੀ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਸਾਡੇ ਦਰਮਿਆਨ ਪਹੁੰਚੇ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਉਸ ਤੋਂ ਬਾਅਦ ਜੋ ਇਹ ਮੈਡੀਕਲ ਦੀ ਸੁਵਿਧਾ 5 ਸਾਲ ਤੋਂ ਰੈਗੂਲਰ ਚੱਲ ਰਹੀ ਹੈ, ਇਹ ਸਾਡੇ ਡਾਕਟਰ ਸਾਹਿਬਾਨ, ਸਾਡੇ ਸਹਿਯੋਗੀ, ਸਾਡੀ ਪੂਰੀ ਟੀਮ ਉਹਨਾਂ ਦੇ ਸਹਿਯੋਗ ਦੇ ਨਾਲ ਚੱਲਦੇ ਆ ਤੇ ਸਾਡੇ NRI ਵੀਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਹਰੇਕ ਵਾਰੀ ਉਪਰਾਲਾ ਕੀਤਾ ਜਾਂਦਾ ਹੈ।
ਹਾਂਜੀ, ਪੂਰੀ ਟੀਮ ਨੇ।
ਜੋ ਸਾਡੇ ਇਹ ਮੈਡੀਕਲ ਕੈਂਪ ਦੀ ਲਾਇਆ ਜਾਂਦਾ ਹੈ, ਸਾਡੇ ਦਰਬਾਰ ਬਾਬਾ ਨਾਹਿਦ ਵਲੀ ਸ਼ਾਹ ਪ੍ਰਬੰਧਕ ਕਮੇਟੀ ਅਤੇ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਸਾਂਝੇ ਤੌਰ ਤੇ ਲਾਇਆ ਜਾਂਦਾ ਹੈ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੋ ਇੰਨੀ ਬਾਰਿਸ਼ ਦੇ ਦਰਮਿਆਨ ਤੁਸੀਂ ਸਾਡੇ ਦਰਮਿਆਨ ਪਹੁੰਚੇ ਹੋ। ਜੈਕਾਰਾ ਮਈਆ ਭਗਵਾਨ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਜੁੰਮੇ ਸ਼ਾਹ ਜੀ ਦਾ, ਜੈਕਾਰਾ ਬੀਬੀ ਨਿੰਮੋ ਸਰਕਾਰ ਦਾ,
ਦੇਖੋ, ਪ੍ਰਸ਼ਾਦ ਦੀਆਂ ਦੁਕਾਨਾਂ ਲੱਗੀਆਂ ਨੇ ਤੇ ਇਧਰਲੀ ਸਾਈਡ ਵੀ ਸਾਰੀਆਂ ਪ੍ਰਸ਼ਾਦ ਦੀਆਂ ਦੁਕਾਨਾਂ ਨੇ। ਜੇ ਕਿਸੇ ਨੇ ਪ੍ਰਸ਼ਾਦ ਵਗੈਰਾ ਲੈਣਾ, ਪ੍ਰਸ਼ਾਦ ਇਧਰੋਂ ਆ ਕੇ ਸਾਹਮਣੇ ਚੜਾ ਸਕਦਾ ਜੀ ਦਰਬਾਰ ਤੇ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਜਿਹੜਾ ਰਸਤਾ ਜਾਂਦਾ ਹੈਗਾ ਵਾ ਆਪਣਾ, ਜਿਹਦੇ ਲਈ ਸਾਡੇ ਝੂਟੇ ਵਗੈਰਾ ਲੱਗੇ ਨੇ, ਚੰਡੋਲ, ਕਿਸ਼ਤੀ। ਤੁਹਾਨੂੰ ਬਾਕੀ ਆਜੋ ਅੰਦਰ, ਤੁਹਾਨੂੰ ਅੱਗੇ ਤੱਕ ਲੈ ਕੇ ਦਿਖਾਉਂਦੇ ਆ ਆਪਾਂ, ਆਜੋ। ਤੇ ਬਾਕੀ ਖਾਣ ਪੀਣ ਵਾਲੀਆਂ ਆਈਟਮਾਂ ਵੀ ਲੱਗੀਆਂ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰੀ ਜਗ੍ਹਾ ਹੁੰਦਾ ਹੀ ਹੈ ਜੀ, ਬਰਗਰ, ਨਿਊਡਲ ਵਗੈਰਾ ਆਮ ਸਾਰੇ ਮਤਲਬ ਮੇਲੇ 'ਚ ਮਿਲ ਜਾਂਦੇ ਨੇ। ਤੇ ਇਧਰਲੀ ਸਾਈਡ ਹੈਗਾ ਜੀ, ਜਿਵੇਂ ਦਰਬਾਰ ਹੈ, ਦਰਬਾਰ ਦੇ ਬਿਲਕੁਲ ਨਾਲ ਦੀ ਜਿਹੜੀ ਗਲੀ ਹੈ, ਇਧਰਲੀ ਸਾਈਡ ਆ ਦੇਖੋ ਚੰਡੋਲ ਹੈ, ਕਿਸ਼ਤੀ ਹੈ ਜੀ। ਤੇ ਇਧਰ ਆ ਜਿਹੜੇ ਹੈਲੀਕਾਪਟਰ ਵਾਲੇ ਬੱਚਿਆਂ ਦੇ ਝੂਟੇ ਨੇ ਸਾਰੇ, ਤੇ ਬੱਚੇ ਵਗੈਰਾ ਜਿਹੜੇ ਇੰਜੋਏ ਕਰਦੇ, ਤੁਹਾਨੂੰ ਪਤਾ ਮੇਲੇ 'ਚ ਆ ਕੇ ਇਹੀ ਹੁੰਦਾ ਬੱਚਿਆਂ ਨੂੰ ਕਿ ਅਸੀਂ ਮੇਲੇ 'ਚ ਜਾ ਕੇ ਝੂਟੇ ਵਗੈਰਾ ਲਈਏ। ਤੇ ਬਾਕੀ ਇਧਰਲੀ ਸਾਈਡ ਸਾਰੀ ਮਾਰਕੀਟ ਆ, ਮਾਰਕੀਟ ਵੀ ਤੁਹਾਨੂੰ ਘੁਮਾਉਂਦੇ ਆ, ਜਿਹਦੇ ਲਈ ਸਾਡੇ ਜੋ ਵੀ ਮਤਲਬ ਖਰੀਦਣ ਵਾਲਾ ਸਮਾਨ ਲੱਗਿਆ ਆ। ਲੋ ਜੀ, ਇੱਥੋਂ ਦੇਖ ਸਕਦੇ ਹੋ ਤੁਸੀਂ ਕਰੋਕਰੀ ਵਗੈਰਾ ਵੀ ਮਿਲ ਜਾਂਦੀ ਹੈ, ਜਿਵੇਂ ਨਾ ਕਰੋਕਰੀ ਹੋ ਗਈ ਹੈ। ਤੇ ਇਧਰਲੀ ਸਾਈਡ ਆ ਕਾਫੀ ਸੋਹਣੀਆਂ ਚੂੜੀਆਂ ਵਗੈਰਾ ਨੇ, ਲੇਡੀਜ਼ ਵਗੈਰਾ ਦਾ ਸਮਾਨ ਹੈ ਜੀ, ਕੁਛ ਵੀ ਆ ਕੇ ਤੁਸੀਂ ਲੈ ਸਕਦੇ ਹੋ। ਹੁਣ ਬਾਰਿਸ਼ ਪੈ ਰਹੀ ਹੈ ਫਿਲਹਾਲ ਦੀ ਘੜੀ ਜੀ, ਇਸ ਕਰਕੇ ਤਰਪਾਲਾਂ ਵਗੈਰਾ ਲੱਗੀਆਂ ਨੇ। ਤੇ ਆ ਪੂਰੀ ਮਾਰਕੀਟ ਵਾਲੀ ਸਾਈਡ ਤੇ ਤੁਸੀਂ ਲੇਡੀਜ਼ ਵਗੈਰਾ ਦਾ ਜ਼ਿਆਦਾ ਕਰਕੇ ਤੁਹਾਨੂੰ ਹਰ ਮੇਲੇ 'ਚ ਸਮਾਨ ਜ਼ਿਆਦਾ ਹੁੰਦਾ ਹੈਗਾ ਦਾ ਵੀ ਹੁੰਦਾ ਹੈ, ਜ਼ਿਆਦਾ ਕਰਕੇ ਆਉਂਦੇ ਨੇ, ਮਤਲਬ ਉਹੀ ਜੈਂਟਸ ਬਹੁਤ ਕਮ ਲੈ ਲੈਂਦੇ ਨੇ ਕੁਛ ਸਮਾਨ। ਤੇ ਆ ਦੇਖੋ ਜੀ, ਇੱਧਰ ਆ ਬੱਚਿਆਂ ਵਗੈਰਾ ਦੇ ਖਿਡੌਣੇ ਲੱਗੇ ਆ, ਚੱਪਲਾਂ ਵਗੈਰਾ ਨੇ। ਤੇ ਬਾਕੀ ਕਰੋਕਰੀ ਵਗੈਰਾ ਦੀ ਆਈਟਮ ਤੁਹਾਨੂੰ ਸਾਰੀ ਸ਼ਾਪ ਤੇ ਮਤਲਬ ਆਲਮੋਸਟ ਸਾਰੀ ਦੁਕਾਨਾਂ ਤੇ ਮਿਲਣਗੀਆਂ। ਸਸਤੀਆਂ ਸਸਤੀਆਂ ਨੇ, ਕੁਛ ਮਹਿੰਗੀਆਂ ਨੇ ਨਹੀਂ ਤੇ ਕੁਛ ਮਹਿੰਗੀਆਂ ਨਹੀਂ ਹੈਗੇ ਕਰੋਕਰੀਆਂ, ਉਹੀ 100-150 ਰੁਪਏ ਤੋਂ ਸਟਾਰਟ ਹੈ ਜੀ ਪਲੇਟ ਵਗੈਰਾ। ਬਾਕੀ ਆ ਦੇਖੋ ਲਾਸਟ ਤੱਕ ਹੈ ਕਾਫੀ, ਮਤਲਬ ਪਿੱਛੇ ਤੱਕ ਹੈ, ਜਿੱਥੇ ਰੇਲਵੇ ਲਾਈਨਾਂ ਨੇ ਨਾ ਬੈਕ ਸਾਈਡ, ਉੱਥੇ ਤੱਕ ਹੈ ਸਾਰਾ। ਇੱਧਰ ਵੀ ਹੈਗਾ। ਬਾਕੀ ਜ਼ਿਆਦਾ ਤੁਹਾਨੂੰ ਦੂਰ ਦੂਰ ਦੀ ਦਿਖਾਉਂਦੇ, ਡਿਟੇਲ ਨਾਲ ਨਹੀਂ, ਕਿਉਂਕਿ ਕਾਫੀ ਵੀਡੀਓ ਲੰਬੀ ਹੋ ਚੁੱਕੀ ਹੈ ਸਾਡੀ। ਤੇ ਆਹ ਦੇਖੋ, ਜਿਵੇਂ ਤੁਹਾਨੂੰ ਦੱਸਿਆ ਅੱਗੇ ਤੱਕ ਲੱਗੀਆਂ ਪੂਰੀ ਦੁਕਾਨਾਂ। ਤੇ ਇਧਰਲੀ ਸਾਈਡ ਵੀ ਹੈਗਾ ਜਿਹੜਾ ਪੂਰਾ ਪਿੰਡ ਆ ਪਿੱਛੇ ਬੈਕ ਸਾਈਡ ਦੇ ਆ ਬੱਚੇ ਨੇ। ਲੋ ਜੀ, ਬੱਚੇ ਆਪਾਂ ਨੂੰ ਮਿਲ ਚੁੱਕੇ ਆ, ਬੱਚੇ ਹਾਈ ਕਰ ਦਿਓ। ਬੱਚੇ ਕਹਿੰਦੇ ਸਾਡੀ ਵੀਡੀਓ ਬਣਾ ਕੇ ਜ਼ਰੂਰ ਜਾਇਓ। ਲੋ ਜੀ, ਤੁਹਾਨੂੰ ਬਾਕੀ ਸਾਰਾ ਮੇਲਾ ਜਿਵੇਂ ਘੁਮਾ ਦਿੱਤਾ ਨਾ, ਇਹਦੇ ਸਾਈਡ ਝੂਟੇ ਵਾਲੀ ਸਾਈਡ ਵੀ ਘੁਮਾ ਦਿੱਤਾ, ਉਸ ਜਗ੍ਹਾ ਤੇ ਫਿਰ ਵਾਪਸ ਆ ਗਏ ਆ ਜੀ। ਸਾਹਮਣੇ ਘਰ ਦਰਬਾਰ ਹੈ ਜੀ, ਅਜੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਮੇਨ ਐਂਟਰੈਂਸ ਹੈ ਇਧਰਲੀ ਸਾਈਡ ਤੋਂ। ਬਾਕੀ ਤੁਹਾਨੂੰ ਦੱਸਿਆ ਜਿਵੇਂ ਧੂਪ ਪ੍ਰਸ਼ਾਦ ਵਗੈਰਾ ਦੀ ਨਾ ਸਾਰੀ ਇਧਰਲੀ ਸਾਈਡ ਸ਼ਾਪ ਵਗੈਰਾ ਆ।
ਤੇ ਤੁਸੀਂ ਪਬਲਿਕ ਚੈੱਕ ਕਰ ਸਕਦੇ ਹੋ, ਸੰਗਤ ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਰਸ਼ ਹੈ, ਕਿਉਂਕਿ ਤੁਹਾਨੂੰ ਦੱਸ ਰਿਹਾ ਜਿਵੇਂ ਨਾ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਆ, ਬਾਰਿਸ਼ ਵਿੱਚ ਵੀ ਇੰਨੀ ਸੰਗਤ ਹੈ ਜੀ। ਇਸ ਦਰਬਾਰ ਦੀ ਇੰਨੀ ਮਹਿਮਾ ਆ, ਦੇਖ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਹਜੇ ਤਾਂ ਮੇਲਾ ਮਤਲਬ ਸਟਾਰਟ ਹੋਇਆ ਵਾ, ਮਤਲਬ ਰਾਤ ਨੂੰ ਪੂਰੀ ਰਾਤ ਚੱਲਦਾ ਹੈ ਮੇਲਾ, 12-1 ਵਜੇ ਤੱਕ ਮੇਲਾ ਚੱਲੇਗਾ। ਤੇ ਤਾਂ ਵੀ ਤੁਸੀਂ ਰਸ਼ ਦੇਖੋ ਜੀ ਪੂਰਾ ਆ ਇਸ ਟਾਈਮ। ਜਿੱਦਾਂ ਤੁਹਾਨੂੰ ਪਤਾ ਵੀ ਸਾਡੇ ਮਾਰਕੀਟ ਦੱਸੀ ਸੀ, ਇੱਧਰ ਵੀ ਦੇਖੋ ਮਾਰਕੀਟ ਪੂਰੀ ਭਰੀ ਹੈ ਤੇ ਅੱਗੇ ਵੀ ਸਾਰੀਆਂ ਸ਼ੋਪਾਂ ਨੇ ਇਦਾਂ ਹੀ ਜੀ ਸ਼ੋਪ ਵਗੈਰਾ ਨਾ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੁਹਾਡੇ ਲਈ ਇੰਨੀ ਮਿਹਨਤ ਕਰਦੇ ਆ ਜੀ, ਵੀਡੀਓ ਮੀਂਹ ਵਿੱਚ ਬਣਾ ਰਹੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਜਿਹੜੀ ਵੀ ਸੰਗਤ ਜਾਣ ਵਾਲੀ ਉਹਨਾਂ ਤੱਕ ਵੀ ਪਹੁੰਚੇ। ਲੋ ਜੀ, ਮੇਲੇ ਦੀ ਜਿਹੜੀ ਸ਼ਾਨ ਹੁੰਦੀ ਹੈ ਜੀ, ਅਸਲੀ ਸ਼ਾਨ ਤਾਂ ਇਹੀ ਹੈ ਜੀ ਪੁਰਾਣੀ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ ਸਾਰਿਆਂ ਨੂੰ ਮੇਲਿਆਂ ਦਾ ਨਜ਼ਾਰਾ ਜੀ ਐਕਚੁਅਲ 'ਚ ਇਹੀ ਹੈ ਜੀ। ਜਲੇਬੀਆਂ ਵਗੈਰਾ ਨੇ ਤੇ ਪਕੌੜੇ ਨੇ, ਤੇ ਸਾਰੇ ਹੀ ਮੇਲੇ ਵਿੱਚ ਇਦਾਂ ਹੀ ਨੇ। ਮਤਲਬ ਇੱਧਰਲੀ ਸਾਈਡ ਵੀ ਆ ਦੇਖੋ 4-5 ਦੁਕਾਨਾਂ ਨੇ। ਮੇਲਿਆਂ 'ਚ ਅਸੀਂ ਕਾਫੀ ਜਾਂਦੇ ਰਹਿੰਦੇ ਆ, ਲੇਕਿਨ ਜਿਹੜਾ ਇਹ ਵਾਲਾ ਮੇਲਾ ਹੈ ਕੁਝ ਜ਼ਿਆਦਾ ਹੀ ਹੈ ਜੀ ਵਧੀਆ। ਮਤਲਬ ਜਿੱਦਾਂ ਪੁਰਾਣਾ ਟਾਈਮ ਜਿੱਦਾਂ ਆਪਾਂ ਨੂੰ ਨਾ ਜਲੇਬੀਆਂ ਵਗੈਰਾ ਕੱਢ ਰਹੇ ਨੇ, ਪਕੌੜੇ ਨੇ, ਪਕੌੜੇ ਵੀ ਹੈ, ਬਰਫੀ ਵਗੈਰਾ, ਪ੍ਰਸ਼ਾਦ ਵਗੈਰਾ ਨਾ। ਉਹ ਦੇਖੋ ਲਾਸਟ ਤੱਕ ਦੁਕਾਨਾਂ ਦੁਕਾਨਾਂ ਲੱਗੀਆਂ ਜੀ ਇਹ ਵਾਲੀਆਂ, ਲੱਗ ਸਟਾਰਟਿੰਗ ਵਿੱਚ ਹੀ ਹੈ ਜੀ। ਮਤਲਬ ਪੁਰਾਣਾ ਜਿੱਦਾਂ ਆਪਣਾ ਟਾਈਮ ਹੁੰਦਾ ਸੀ ਉਸ ਟਾਈਮ ਦੀਆਂ ਨੇ, ਉੱਦਾਂ ਹੀ ਸ਼ੋਪ ਬਣਾਈਆਂ ਵਾ, ਜਿੱਦਾਂ ਪਹਿਲਾਂ ਸ਼ੋਪ ਵਗੈਰਾ ਲੱਗਦੀਆਂ ਹੁੰਦੀਆਂ ਸੀਗੀਆਂ ਨਾ। ਹਾਂਜੀ, ਜਿਵੇਂ ਤੁਹਾਨੂੰ ਹੁਣ ਸਾਰਾ ਮੇਲਾ ਘੁਮਾ ਦਿੱਤਾ ਨਾ, ਪੂਰੀ ਡਿਟੇਲ ਵੀਡੀਓ ਸੀਗੀ, ਜਿਵੇਂ ਨਾ ਭਾਜੀ ਨੇ ਆਪਾਂ ਨੂੰ ਕੱਲੀ ਕੱਲੀ ਚੀਜ਼ ਦੱਸੀ ਕਿੱਥੇ ਕਿਹੜੇ ਦਰਬਾਰ ਹੈ ਜੀ ਨਾ। ਤੇ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਸੀਂ। ਤੇ ਜਿਹੜੀ ਵੀ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਬੋਲਣ ਲੱਗੇ, ਤੇ ਆਪਣਾ ਛੋਟਾ ਭਰਾ ਤੇ ਛੋਟਾ ਮੁੰਡਾ ਜਾਂ ਕੁਝ ਵੀ ਆਪਣਾ ਸਮਝ ਕੇ ਮੈਨੂੰ ਮਾਫ ਕਰਿਓ ਜੀ। ਤੇ ਹੁਣ ਬਾਏ ਬਾਏ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚੋਂ। ਤੇ ਹੁਣ ਦੋ ਇਜਾਜ਼ਤ, ਬਾਏ ਜੀ।